Daily post Punjab, Haryana, Himachal ਤੁਸੀਂ ਦੇਖ ਰਹੇ ਹੋ ਤੇ ਸੰਜੀਵਨੀ ਲੈ ਕੇ ਮੈਂ ਦੀਪਤੀ ਹਾਜ਼ਰ ਹਾਂ। ਸੰਜੀਵਨੀ ਦੇ ਵਿੱਚ ਅੱਜ ਅਸੀਂ ਅੱਖਾਂ ਦੀ ਇੱਕ ਬੇਹੱਦ ਗੰਭੀਰ ਸਮੱਸਿਆ ਦਾ ਜ਼ਿਕਰ ਕਰਾਂਗੇ, ਜਿਸ ਨੂੰ ਦੁਨੀਆ ਭਰ ਦੇ ਵਿੱਚ ਅੰਨ੍ਹੇਪਨ ਦਾ ਦੂਸਰਾ ਸਭ ਤੋਂ ਵੱਡਾ ਕਾਰਨ ਮੰਨਿਆ ਗਿਆ ਹੈ, Glaucoma, ਜਿਸ ਨੂੰ ਅਸੀਂ ਆਮ ਤੌਰ ਤੇ ਆਮ ਸ਼ਬਦਾਂ ਦੇ ਵਿੱਚ ਕਾਲਾ ਮੋਤੀਆ ਕਹਿੰਦੇ ਹਾਂ। ਅੰਦਾਜ਼ਨ ਭਾਰਤ ਦੇ ਵਿੱਚ 12 ਮਿਲੀਅਨ ਲੋਕ ਇਸ ਤੋਂ ਪ੍ਰਭਾਵਿਤ ਹੁੰਦੇ ਨੇ, ਖਾਸ ਕਰਕੇ 60 ਸਾਲ ਤੋਂ ਵੱਧ ਉਮਰ ਦੇ ਲੋਕ। ਇਹਨਾਂ ਦੇ ਵਿੱਚ ਹੀ ਇਹ ਸਮੱਸਿਆ ਵਧੇਰੇ ਕਿਉਂ ਹੁੰਦੀ ਹੈ ਔਰ ਬਾਕੀਆਂ ਦੇ ਉੱਤੇ ਕਦੋਂ ਇਸ ਦਾ ਖਤਰਾ ਵੱਧ ਹੋ ਜਾਂਦਾ ਹੈ? ਐਕਸਪਰਟ ਡਾਕਟਰ ਜਲਦ ਸਾਡੇ ਨਾਲ ਜੁੜਨਗੇ ਔਰ ਉਹਨਾਂ ਦੇ ਨਾਲ ਅਸੀਂ ਚਰਚਾ ਕਰਾਂਗੇ। ਔਰ ਤੁਸੀਂ ਕਾਲ ਕਰਕੇ ਅਗਰ ਅੱਖਾਂ ਦੇ ਸੰਬੰਧੀ ਤੁਹਾਨੂੰ ਕੋਈ ਸਮੱਸਿਆ ਹੈ ਤਾਂ ਤੁਸੀਂ ਕਾਲ ਕਰਕੇ ਆਪਣੀ ਸਮੱਸਿਆ ਡਾਕਟਰ ਨੂੰ ਦੱਸ ਸਕਦੇ ਹੋ। ਇਸ ਤੋਂ ਪਹਿਲਾਂ ਕਿ ਡਾਕਟਰ ਦੇ ਨਾਲ ਅਸੀਂ ਸਵਾਲ ਜਵਾਬ ਸ਼ੁਰੂ ਕਰੀਏ, ਵੇਖ ਲੈਂਦੇ ਹਾਂ ਖਾਸ ਰਿਪੋਰਟ। Glaucoma ਜਾਂ ਫਿਰ ਕਾਲਾ ਮੋਤੀਆ ਅੱਖਾਂ ਦੀ ਬਿਮਾਰੀਆਂ ਦਾ ਇੱਕ ਸਮੂਹ ਹੈ ਜੋ ਅੱਖਾਂ ਦੀ ਆਪਟਿਕ ਨਰਵ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇਸ ਬਿਮਾਰੀ ਦੇ ਪ੍ਰਭਾਵ ਦੇ ਵਿੱਚ ਆਉਣ ਤੇ ਹੌਲੀ-ਹੌਲੀ ਨਜ਼ਰ ਕਮਜ਼ੋਰ ਹੋਣਾ ਅਤੇ ਬਾਅਦ ਦੇ ਵਿੱਚ ਅੰਨ੍ਹੇਪਨ ਵਰਗੀਆਂ ਸਮੱਸਿਆਵਾਂ ਹੋਣ ਲੱਗਦੀਆਂ ਨੇ। ਸਿਰਫ ਬੁਢਾਪਾ ਹੀ ਨਹੀਂ, ਸਗੋਂ ਹੋਰ ਕਈ ਕਾਰਨ ਮੋਤੀਆਬਿੰਦ ਦੇ ਲਈ ਜ਼ਿੰਮੇਵਾਰ ਹੋ ਸਕਦੇ ਨੇ, ਜਿਵੇਂ ਕਿ ਸ਼ੂਗਰ ਅਤੇ ਹਾਈ ਬਲੱਡ ਪ੍ਰੈਸ਼ਰ ਦੇ ਪੀੜਤ ਵੀ ਮੋਤੀਆ ਦਾ ਸ਼ਿਕਾਰ ਹੋ ਜਾਂਦੇ ਨੇ ਔਰ ਇਹਨਾਂ ਤੇ ਖਤਰਾ ਵੱਧ ਰਹਿੰਦਾ ਹੈ। ਇਸ ਤੋਂ ਇਲਾਵਾ ਪਰਿਵਾਰ ਦੇ ਵਿੱਚ ਮੋਤੀਆਬਿੰਦ ਦਾ ਇਤਿਹਾਸ, ਅੱਖਾਂ ਦੇ ਵਿੱਚ ਸੱਟ ਜਾਂ ਫਿਰ ਕੋਈ ਗੰਭੀਰ ਸਮੱਸਿਆ, ਸਟੀਰੋਇਡ ਜਾਂ ਫਿਰ ਕੁਝ ਹੋਰ ਦਵਾਈਆਂ ਦੀ ਲੰਮੇ ਸਮੇਂ ਤੱਕ ਕੀਤੀ ਗਈ ਵਰਤੋਂ ਵੀ ਮੋਤੀਆਬਿੰਦ ਦਾ ਖਤਰਾ ਵਧਾ ਦਿੰਦੀ ਹੈ। ਕਾਲੇ ਮੋਤੀਏ ਦੇ ਲੱਛਣ ਕੀ ਨੇ? ਨਜ਼ਰ ਦਾ ਘੱਟ ਹੋਣਾ, ਧੁੰਦਲੀ ਨਜ਼ਰ, ਲਗਾਤਾਰ ਸਿਰ ਦਰਦ ਹੋਣਾ, ਅੱਖਾਂ ਦੇ ਵਿੱਚ ਲਾਲੀਮਾ ਤੇ ਦਰਦ ਹੋਣਾ, ਪੇਟ ਖਰਾਬ, ਮਤਲੀ ਜਾਂ ਫਿਰ ਉਲਟੀਆਂ। ਕਾਲਾ ਮੋਤੀਆ ਦੀਆਂ ਕਿਸਮਾਂ ਕੀ ਨੇ? Open angle glaucoma, angle closure glaucoma, ਆਮ ਟੈਂਸ਼ਨ Glaucoma। ਕਾਲਾ ਮੋਤੀਆ ਤੋਂ ਬਚਾਅ ਦੇ ਲਈ ਸਾਵਧਾਨੀਆਂ ਕੀ ਨੇ? ਜੀਵਨ ਸ਼ੈਲੀ ਅਤੇ ਖੁਰਾਕ ਦਾ ਖਾਸ ਧਿਆਨ ਰੱਖਣਾ, ਭੋਜਨ ਦੇ ਵਿੱਚ ਵੱਧ ਤੋਂ ਵੱਧ ਹਰੀਆਂ ਪੱਤੇਦਾਰ ਸਬਜ਼ੀਆਂ ਸ਼ਾਮਿਲ ਕਰਨਾ, ਕੰਪਿਊਟਰ, ਮੋਬਾਈਲ ਜਾਂ ਫਿਰ ਟੀਵੀ ਦੇ ਸਾਹਮਣੇ ਜ਼ਿਆਦਾ ਦੇਰ ਤੱਕ ਬੈਠਣ ਤੋਂ ਗੁਰੇਜ਼ ਕਰਨਾ। ਤਾਂ ਅੱਖਾਂ ਦੀ ਅਸੀਂ ਸਾਂਭ ਸੰਭਾਲ ਕਿਵੇਂ ਕਰੀਏ, ਇਹ ਬਹੁਤ ਹੀ ਮਹੱਤਵਪੂਰਨ ਸਵਾਲ ਹੈ ਔਰ ਇਸ ਦਾ ਅਸੀਂ ਜਵਾਬ ਅੱਜ ਜਲਦ ਮਹਾ ਡਾਕਟਰ ਤੋਂ ਲਾਂਗੇ, ਜਿਵੇਂ ਉਹ ਸਾਡੇ ਨਾਲ ਜੁੜਦੇ ਨੇ। ਔਰ ਤੁਸੀਂ ਕਾਲ ਕਰਕੇ ਆਪਣੀ ਸਮੱਸਿਆ ਡਾਕਟਰ ਨੂੰ ਦੱਸ ਸਕਦੇ ਹੋ ਔਰ ਮੌਕੇ ਦੇ ਉੱਤੇ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਤੁਹਾਡੀ ਮਦਦ ਕਰ ਸਕੀਏ, ਤੁਹਾਨੂੰ ਤੁਹਾਡੀ ਸਮੱਸਿਆ ਬਾਬਤ ਇੱਕ ਤਾਂ ਸਥਿਤੀ ਸਪਸ਼ਟ ਹੋਏ ਔਰ ਨਾਲ ਦੀ ਨਾਲ ਕਿਵੇਂ ਅਸੀਂ ਉਸ ਨੂੰ ਤੁਹਾਡੀ ਸਮੱਸਿਆ ਨੂੰ ਘੱਟ ਕਰ ਸਕਦੇ ਹਾਂ, ਸਾਡੀ ਕੋਸ਼ਿਸ਼ ਰਹੇਗੀ। ਲੇਕਿਨ ਇੱਕ ਖਾਸ ਅਪੀਲ ਮੈਂ ਜ਼ਰੂਰ ਤੁਹਾਨੂੰ ਕਰਾਂਗੀ ਕਿ ਅਗਰ ਤੁਸੀਂ ਕਾਲ ਕਰ ਰਹੇ ਹੋ ਤਾਂ ਆਪਣੀ ਟੀਵੀ ਸੈੱਟ ਦੀ ਆਵਾਜ਼ ਬਿਲਕੁਲ ਬੰਦ ਰੱਖਿਆ ਕਰੋ, ਨਹੀਂ ਤਾਂ ਗੱਲ ਨਹੀਂ ਹੋ ਪਾਉਂਦੀ। ਆਵਾਜ਼ ਦਾ ਜਿਹੜਾ ਉਹ ਦਿੱਕਤ ਰਹਿੰਦਾ ਹੈ, ਤੁਹਾਨੂੰ ਆਪਣੀ ਆਵਾਜ਼ ਦੋਹਰੀ ਵਾਰ ਸੁਣਾਈ ਦੇਗੀ, ਸਾਡੀ ਆਵਾਜ਼ ਦੋਹਰੀ ਵਾਰ ਸੁਣਾਈ ਦੇਗੀ ਔਰ ਸਾਡੀ ਕਮਿਊਨੀਕੇਸ਼ਨ ਜਿਹੜੀ ਹੈ ਉਹ ਨਹੀਂ ਹੋ ਪਾਏਗੀ, ਗੱਲਬਾਤ ਨਹੀਂ ਹੋ ਪਾਏਗੀ। ਤਾਂ ਡਾਕਟਰ ਸਾਡੇ ਨਾਲ ਜੁੜ ਚੁੱਕੇ ਨੇ, ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਉਸ ਤੋਂ ਬਾਅਦ ਸਵਾਲ ਜਵਾਬ ਸ਼ੁਰੂ ਕਰਾਂਗੇ। ਡਾਕਟਰ ਦਮਨਜੋਤ ਸਿੰਘ ਸਾਡੇ ਨਾਲ ਜੁੜੇ ਨੇ। ਡਾਕਟਰ, Daily Post Punjab Haryana Himachal ਤੇ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ ਡਾਕਟਰ, ਅੱਜ ਅਸੀਂ ਅੱਖਾਂ ਦੇ ਨਾਲ ਜੁੜੀ ਹੋਈ ਬੇਹੱਦ ਗੰਭੀਰ ਸਮੱਸਿਆ ਦਾ ਜ਼ਿਕਰ ਕਰ ਰਹੇ ਹਾਂ, ਜਿਸ ਦੇ ਲਈ ਅਸੀਂ ਕਹਿੰਦੇ ਹਾਂ ਕਿ ਅੰਨ੍ਹਾਪਨ ਅਗਰ ਕਿਸੇ ਨੂੰ ਹੁੰਦਾ, ਅੱਖਾਂ ਦੀ ਰੋਸ਼ਨੀ ਪਰਮਾਨੈਂਟ ਚਲੇ ਜਾਂਦੀ ਹੈ, ਤਾਂ ਉਹ ਇਹੀ ਸਮੱਸਿਆ ਹੈ। Glaucoma ਦਾ ਅੱਜ ਅਸੀਂ ਡਾਕਟਰ ਜ਼ਿਕਰ ਕਰ ਰਹੇ ਹਾਂ। ਮੈਂ ਮੈਡੀਕਲ ਭਾਸ਼ਾ ਦੇ ਵਿੱਚ ਚਾਹਾਂਗੀ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ ਸਥਿਤੀ ਕਿਉਂ ਪੈਦਾ ਹੁੰਦੀ ਹੈ ਔਰ ਇਹ ਹੁੰਦਾ ਕੀ ਹੈ।
Glaucoma ਨੂੰ ਅਸੀਂ ਪੰਜਾਬੀ ਵਿੱਚ ਕਾਲਾ ਮੋਤੀਆ ਕਹਿੰਦੇ ਹਾਂ। ਜਿਵੇਂ ਇੱਕ ਚਿੱਟਾ ਮੋਤੀਆ ਹੁੰਦਾ ਹੈ ਜਿਹਨੂੰ ਅਸੀਂ ਕੈਟਰੈਕਟ ਕਹਿੰਦੇ ਹਾਂ, ਤੇ ਉਵੇਂ ਹੀ ਕਾਲੇ ਮੋਤੀਆ ਨੂੰ ਅਸੀਂ Glaucoma ਕਹਿੰਦੇ ਹਾਂ।
ਜੀ
ਬੇਸਿਕਲੀ ਅੱਖ ਦੇ ਅੰਦਰ ਇੱਕ ਐਕੁਅਸ ਹਿਊਮਰ, ਇੱਕ ਲਿਕੁਇਡ ਹੈ ਜਿਹੜੇ ਸਾਡੀ ਅੱਖ ਨੂੰ ਨਰਿਸ਼ਮੈਂਟ ਦਿੰਦਾ ਹੈ। ਜਦੋਂ ਉਹ ਲਿਕੁਇਡ ਦੀ ਕਨਸੈਂਟ੍ਰੇਸ਼ਨ ਅੱਖ ਦੇ ਅੰਦਰ, ਉਹਦੀ ਮਾਤਰਾ ਅੱਖ ਦੇ ਅੰਦਰ ਲੋੜ ਤੋਂ ਜ਼ਿਆਦਾ ਵੱਧ ਜਾਏ, ਉਹਨੂੰ ਅਸੀਂ ਕਾਲਾ ਮੋਤੀਆ ਕਹਿੰਦੇ ਹਾਂ, ਵਿਚ is glaucoma.
ਜੀ
ਹੁਣ ਇਹਦੇ ਕੁਝ ਰੀਜ਼ਨਸ ਹੈਗੇ ਨੇ, ਕੁਝ ਰੀਜ਼ਨ ਸਾਨੂੰ ਨਹੀਂ ਪਤਾ। ਉਹ ਕਿਸੇ ਵੀ ਰੀਜ਼ਨ ਨਾਲ ਵੱਧ ਸਕਦਾ ਹੈ। ਜੇ ਕਿਸੇ ਵੀ ਰੀਜ਼ਨ ਨਾਲ ਤੁਹਾਡੀ ਜਿਹੜੀ ਡਰੇਨੇਜ ਆਫ ਐਕੁਅਸ ਹਿਊਮਰ ਹੈ ਉਹ ਪੂਰੀ ਨਹੀਂ ਹੋ ਪਾ ਰਹੀ ਅੱਖ ਦੇ ਵਿੱਚੋਂ, ਤੇ ਉਹਦਾ ਪ੍ਰੈਸ਼ਰ ਅੱਖ ਦੇ ਅੰਦਰ ਵਧਣਾ ਸ਼ੁਰੂ ਹੋ ਜਾਏਗਾ, ਜਿਹਨੂੰ ਅਸੀਂ ਕਾਲੇ ਮੋਤੀਏ ਦੇ ਪਾਸੇ ਲੱਛਣ ਕਹਿ ਸਕਦੇ ਹਾਂ।
ਜੀ।
ਪਹਿਲੇ ਇਹ ਓਨਾ ਕਾਮਨ ਨਹੀਂ ਸੀ, ਪਰ ਫਿਲਹਾਲ ਇੰਡੀਆ 'ਚ ਵੀ ਕਾਫੀ ਕਾਮਨ ਹੋ ਚੁੱਕਾ ਹੈ।
ਜੀ ਡਾਕਟਰ, ਕਿਹੜੇ ਉਮਰ ਵਰਗ ਦੇ ਜਿਹੜੇ ਲੋਕ ਹੁੰਦੇ ਨੇ ਉਹਨਾਂ ਦੇ ਉੱਤੇ ਜ਼ਿਆਦਾ ਖਤਰਾ ਇਸ ਦਾ ਰਹਿੰਦਾ? ਕਿ ਜ਼ਿਆਦਾ ਉਮਰ ਵਰਗ ਦੇ ਜੋ ਲੋਕ ਨੇ, ਸਾਡੇ ਬਜ਼ੁਰਗ ਨੇ, ਸਿਆਣੇ ਨੇ, ਉਹਨਾਂ ਦੇ ਉੱਤੇ ਇਹ ਇਸ਼ੂ ਰਹਿੰਦਾ ਜ਼ਿਆਦਾ ਰਹਿੰਦਾ?
ਹਾਂਜੀ, ਜ਼ਿਆਦਾਤਰ ਇਹ ਕਾਲਾ ਮੋਤੀਆ ਤੁਹਾਨੂੰ 40 ਸਾਲ ਤੋਂ ਜ਼ਿਆਦਾ ਉਮਰ ਵਾਲਿਆਂ 'ਚ ਜ਼ਿਆਦਾ ਕਾਮਨਲੀ ਮਿਲੇਗਾ, ਸਪੈਸ਼ਲੀ ਫੀਮੇਲਸ ਦੇ ਵਿੱਚ ਮੇਲਸ ਨਾਲੋਂ ਜ਼ਿਆਦਾ ਉਹਦੀ ਅਮਾਉਂਟ ਤੁਹਾਨੂੰ ਮਿਲੇਗੀ।
ਜੀ
ਸੋ 40 ਤੋਂ
ਜੀ ਠੀਕ ਹੈ। ਤਾਂ ਥੋੜਾ ਨੈਟਵਰਕ ਇਸ਼ੂ ਚੱਲ ਰਿਹਾ ਹੈ, ਅਸੀਂ ਦਰੁਸਤ ਉਸ ਨੂੰ ਜਲਦ ਕਰਾਂਗੇ ਔਰ ਡਾਕਟਰ ਸਾਡੇ ਨਾਲ ਜਲਦ ਦੁਬਾਰਾ ਜੁੜਨਗੇ ਔਰ ਇਸੇ ਜਾਣਕਾਰੀ ਨੂੰ ਅਸੀਂ ਅੱਗੇ ਕੰਟੀਨਿਊ ਰੱਖਾਂਗੇ, ਕਿਉਂਕਿ ਬਹੁਤ ਸਾਰੇ ਸਵਾਲ ਨੇ। ਔਰ ਸਭ ਤੋਂ ਵੱਡਾ ਔਰ ਅਹਿਮ ਸਵਾਲ ਇਹ ਹੋ ਜਾਂਦਾ ਕਿ ਕਈ ਵਾਰ ਸਾਨੂੰ ਸਿੰਪਟਮ ਬਾਡੀ ਹਰ ਇੱਕ ਜਿਹੜੀ ਹੈ ਉਹ ਤਕਰੀਬਨ ਬਿਮਾਰੀ ਜਿਹੜੀ ਹੈ ਉਹ ਤੁਹਾਨੂੰ ਸਿੰਪਟਮ ਦਿੰਦੀ ਹੈ, ਸਾਡੀ ਬਾਡੀ ਸਾਨੂੰ ਸਿੰਪਟਮ ਦੇਣ ਲੱਗਦੀ ਹੈ। ਕਈ ਵਾਰ ਅਸੀਂ ਉਸ ਚੀਜ਼ ਨੂੰ ਸਮਝ ਨਹੀਂ ਪਾਉਂਦੇ ਹਾਂ ਜਾਂ ਫਿਰ ਜਾਗਰੂਕਤਾ ਨਹੀਂ ਹੁੰਦੀ ਹੈ ਜਾਂ ਫਿਰ ਧਿਆਨ ਨਹੀਂ ਹੁੰਦਾ, ਔਰ ਕਈ ਰੇਅਰ ਡਿਜ਼ੀਜ਼ ਅਜਿਹੀਆਂ ਵੀ ਹੁੰਦੀਆਂ ਜਿਸ ਦੇ ਸਿੰਪਟਮ ਦਿੰਦੀ ਵੀ ਨਹੀਂ ਹੈ ਬਾਡੀ। ਤਾਂ ਲਿਹਾਜ਼ਨ ਅਗਰ Glaucoma ਕਿਸੇ ਨੂੰ ਦਿੱਕਤ ਹੈ ਡਾਕਟਰ, ਤਾਂ ਮੇਰਾ ਬਹੁਤ ਹੀ ਅਹਿਮ ਸਵਾਲ ਇਹ ਹੋਏਗਾ ਡਾਕਟਰ ਕਿ ਕਿਹੜੇ ਉਹ ਸਿੰਪਟਮ ਹੁੰਦੇ ਨੇ ਜੋ ਸਾਡੀ ਬਾਡੀ ਦਿੰਦੀ ਹੈ ਔਰ ਉਸ ਨੂੰ ਅਸੀਂ ਰੈੱਡ ਫਲੈਗ ਸਮਝੀਏ?
ਅੱਖਾਂ ਦੇ ਵਿੱਚ ਜ਼ਿਆਦਾਤਰ ਤੱਕ ਲਾਲੀ ਰਹਿਣਾ, ਰੈਡਨੈਸ ਰਹਿਣਾ, ਪੇਨ ਹੋਣਾ, ਹੈਡੇਕ ਹੋਣਾ, ਸਡਨ ਲਾਸ ਆਫ ਵਿਜ਼ਨ।
ਜੀ
ਤੁਹਾਨੂੰ ਇੱਕਦਮ ਲੱਗਦਾ ਕਿ ਮੇਰੀ ਨਜ਼ਰ ਇੱਕਦਮ, ਮੈਂ ਰਾਤੀ ਸੋ ਕੇ, ਮੈਂ ਨਾਰਮਲ ਇਨਸਾਨ ਸੌਂਦਾ ਹੈ, when they got up, ਤੇ ਸਵੇਰੇ ਉੱਠਦੇ ਨੇ ਇੱਕਦਮ ਨਜ਼ਰ ਬਿਲਕੁਲ ਨਹੀਂ ਆਉਂਦੀ, ਨਜ਼ਰ ਸੈਂਟਰਲ ਲਾਸ ਹੋ ਰਹੀ ਹੈ ਵਿਜ਼ਨ ਦੀ, ਉਹਨੂੰ ਅਸੀਂ ਕਾਲੇ ਮੋਤੀ ਲੱਛਣ ਵਾਲੇ ਪਾਸੇ ਲੈ ਕੇ ਜਾ ਸਕਦੇ ਹਾਂ।
ਜੀ
ਅਸੀਂ ਇਹ ਵੀ ਨਹੀਂ ਕਹਿੰਦੇ ਕਿ ਜਿਹੜੇ ਲੱਛਣ ਮੈਂ ਤੁਹਾਨੂੰ ਦੱਸੇ ਨੇ ਉਹਦੇ ਨਾਲ ਸਿਰਫ ਕਾਲੇ ਮੋਤੀ ਦੇ ਹੀ ਲੱਛਣ ਨੇ, ਬਟ ਯੈਸ, ਇਹਨਾਂ ਚੋਂ ਕੁਝ ਵੀ ਅਗਰ ਆ ਰਿਹਾ ਹੈ, ਪੇਨ ਹੈ, ਹੈਡੇਕ ਹੈ, ਅੱਖਾਂ ਦੇ ਵਿੱਚ ਬਹੁਤ ਦਰਦ ਹੈ, ਵਿਜ਼ਨ ਲਾਸ ਹੋ ਰਹੀ ਹੈ, ਰੈਡਨੈਸ ਆ ਰਹੀ ਹੈ, ਉਹ ਕਾਲੇ ਮੋਤੀ ਵਾਲੇ ਪਾਸੇ ਵੀ ਹੋ ਸਕਦੇ ਨੇ।
ਜੀ ਠੀਕ ਹੈ ਡਾਕਟਰ ਦਮਨ।
ਇਸ ਲਈ ਇਹਦਾ ਪ੍ਰੋਪਰ ਚੈੱਕਅਪ ਕਰਾਉਣਾ ਬਹੁਤ ਜ਼ਰੂਰੀ ਹੈ ਕਿ ਅਗਰ ਇਹ ਲੱਛਣ ਨੇ।
ਜੀ, ਠੀਕ ਹੈ ਡਾਕਟਰ, ਇੱਕ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦੀ ਅਸੀਂ ਸਮੱਸਿਆ ਸੁਣਦੇ ਹਾਂ। ਕੀ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹਾਂ ਮੈਡਮ, ਪਠਾਨਕੋਟ ਤੋਂ ਅਪਾਰ ਸਿੰਘ।
ਜੀ ਸਰ।
ਹਾਂ, ਮੈਂ ਸੁਣਨੇ ਪ੍ਰੋਗਰਾਮ ਪਰ ਕਾਲਾ ਮੋਤੀਆ ਬਾਰੇ ਮੈਂ ਪੁੱਛਣਾ ਚਾਹੁੰਦਾ ਵੀ ਕਾਲਾ ਮੋਤੀਆ ਪਹਿਲਾਂ ਵੀ ਹੋ ਸਕਦਾ ਜਾਂ ਪਹਿਲਾਂ ਚਿੱਟਾ ਮੋਤੀਆ ਹੁੰਦਾ?
ਜੀ, ਠੀਕ ਹੈ।
ਨਹੀਂ, ਚਿੱਟੇ ਮੋਤੀ ਤੇ ਕਾਲੇ ਮੋਤੀ ਦਾ ਕੋਈ ਆਪਸ ਦੇ ਵਿੱਚ ਲਿੰਕ ਨਹੀਂ ਹੈ। ਚਿੱਟਾ ਮੋਤੀਆ ਜੇ ਹਾਈਪਰ ਮੈਚੁਰ ਸਟੇਜ ਤੋਂ ਉੱਪਰ ਕ੍ਰਾਸ ਕਰ ਜਾਂਦਾ ਹੈ, ਫਿਰ ਉਹ ਕਾਲੇ ਮੋਤੀ ਵਾਲੇ ਪਾਸੇ ਚੱਲ ਸਕਦਾ ਹੈ। ਅਦਰਵਾਈਜ਼ ਚਿੱਟੇ ਮੋਤੀਆ ਅਲੱਗ ਚੀਜ਼ ਹੈ, ਕਾਲਾ ਮੋਤੀਆ ਬਿਲਕੁਲ ਅਲੱਗ ਚੀਜ਼ ਹੈ। ਜਿਹਨੂੰ ਚਿੱਟਾ ਮੋਤੀਆ ਉਹਨੂੰ ਕਾਲਾ ਮੋਤੀਆ ਜ਼ਰੂਰ ਹੋਏ, ਜਾਂ ਜਿਹਨੂੰ ਕਾਲਾ ਮੋਤੀਆ ਉਹਨੂੰ ਚਿੱਟਾ ਮੋਤੀਆ ਇੱਕਦਮ ਆ ਜਾਏ, ਇਹ ਜ਼ਰੂਰੀ ਨਹੀਂ ਹੈ।
ਜੀ, ਠੀਕ ਹੈ ਡਾਕਟਰ। ਇੱਕ ਹੋਰ ਵੀ ਕਾਲਰ ਸਾਡੇ ਨਾਲ ਜੁੜੇ ਨੇ। ਕੀ ਇਹ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਜੀ ਸਰ, ਤੁਸੀਂ ਆਪਣਾ ਨਾਮ ਦੱਸ ਕੇ ਸਮੱਸਿਆ ਦੱਸ ਸਕਦੇ ਹੋ, ਡਾਕਟਰ ਸੁਣ ਰਹੇ ਨੇ।
ਬਚਿੱਤਰ ਸਿੰਘ ਜੀ।
ਜੀ ਬਚਿੱਤਰ ਜੀ।
ਹਾਂ, ਮੇਰੇ ਕੋਲ ਚਿੱਟਾ ਮੋਤੀਆ ਹੈ।
ਜੀ।
ਹਾਂ, ਕੋਈ ਇਸਦਾ ਇਲਾਜ?
ਤੁਹਾਡੀ ਉਮਰ ਕੀ ਹੈ ਔਰ ਕਦੋਂ ਤੋਂ ਤੁਹਾਨੂੰ ਇਹ ਸਮੱਸਿਆ ਹੈ?
ਤਕਰੀਬਨ 6 ਮਹੀਨੇ ਤੋਂ ਆਇਆ ਤੇ ਸਮੱਸਿਆ ਇਸਦੀ ਇਸ ਤਰ੍ਹਾਂ ਮੈਨੂੰ ਤੁਹਾਡਾ ਨਜ਼ਰ ਹੈ, ਸਾਹਮਣੇ ਬੰਦਾ ਆਉਂਦਾ ਨਜ਼ਰ ਆਉਂਦਾ, ਪਛਾਣ ਨਹੀਂ ਹੁੰਦਾ ਕੌਣ ਹੈ।
ਤੁਹਾਡੀ ਉਮਰ ਕੀ ਹੈ ਸਰ?
ਉਮਰ ਹੈਗੀ ਮੇਰੀ 68।
ਜੀ, ਠੀਕ ਹੈ। ਜੀ ਡਾਕਟਰ।
ਸੌਰੀ, ਮੈਂ ਸਵਾਲ ਥੋੜਾ ਵਾਪਸ ਦੱਸਣਗੇ? ਮੈਨੂੰ ਥੋੜਾ ਆਵਾਜ਼ ਕਲੀਅਰ ਨਹੀਂ ਆਈ ਇਹਨਾਂ ਦੀ।
ਉਹਨਾਂ ਨੂੰ ਜੀ। ਜੀ, 60 ਸਾਲ ਤੋਂ ਜ਼ਿਆਦਾ ਉਹਨਾਂ ਦੀ ਉਮਰ ਹੈ ਡਾਕਟਰ, ਔਰ 6 ਮਹੀਨਿਆਂ ਤੋਂ ਉਹਨਾਂ ਨੂੰ ਦਿੱਕਤ ਹੈ ਕਿ ਚਿੱਟਾ ਮੋਤੀਆ ਹੈ ਅੱਖਾਂ ਦੇ ਵਿੱਚ, ਦੇਖਣ 'ਚ ਦਿੱਕਤ ਉਹਨਾਂ ਨੂੰ ਆ ਰਹੀ ਹੈ। ਆਵਾਜ਼ ਮਿਲ ਪਾ ਰਹੀ ਹੈ ਡਾਕਟਰ ਤੁਹਾਨੂੰ?
ਦੇਖੋ, ਜਿਹੜੀ ਚਿੱਟਾ ਮੋਤੀਆ, ਜੇ ਮੈਨੂੰ ਚਿੱਟੇ ਮੋਤੀਆ
ਜੀ।
ਹੈਲੋ, ਹਾਂਜੀ, ਜੇ ਚਿੱਟਾ ਮੋਤੀਆ ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਡਾਕਟਰ ਨਾਲ ਆਲਰੇਡੀ ਉਹ ਆਪਣੀ ਸਲਾਹ ਕਰ ਚੁੱਕੇ ਨੇ ਕਿ ਚਿੱਟਾ ਮੋਤੀਆ ਹੈ, ਜੇ ਉਹ ਸਟੇਜ 2 ਤੋਂ ਕ੍ਰਾਸ ਕਰ ਚੁੱਕਾ ਹੈ ਤੇ ਚਿੱਟੇ ਮੋਤੀਏ ਦਾ ਆਪਰੇਸ਼ਨ ਕਰਨਾ ਜ਼ਰੂਰੀ ਹੈ। ਉਹ ਨਜ਼ਰ ਜਦ ਤੱਕ ਚਿੱਟਾ ਮੋਤੀਆ ਨਹੀਂ ਕਲੀਅਰ ਹੋਏਗਾ, ਤਦ ਤੱਕ ਨਜ਼ਰ ਪੂਰੀ ਨਹੀਂ ਆਏਗੀ।
ਜੀ, ਠੀਕ ਹੈ ਡਾਕਟਰ। ਡਾਕਟਰ, ਜਦੋਂ ਅਸੀਂ ਟ੍ਰੀਟਮੈਂਟ ਵੱਲ ਵਧਦੇ ਹਾਂ, ਤੁਸੀਂ ਸੁਜੈਸਟ ਕਰਦੇ ਹੋ, ਪੇਸ਼ੈਂਟ ਤੁਹਾਡੇ ਕੋਲ ਆਉਂਦੇ ਹੋਣਗੇ, ਤਾਂ ਸਾਡੇ ਕੋਲ ਕੀ ਆਪਸ਼ਨ ਡਾਕਟਰ ਕਾਲੇ ਮੋਤੀਏ ਦੇ ਜਿਹੜੇ ਆ ਉਹ ਰਹਿੰਦੇ ਨੇ?
ਕਾਲੇ ਮੋਤੀਏ ਦਾ ਡਾਇਗਨੋਸ ਕਰਨ ਲਈ ਕਾਫੀ ਸਾਰੇ ਟੈਸਟ ਕੀਤੇ ਜਾਂਦੇ ਨੇ, ਜਿਵੇਂ ਪ੍ਰੈਸ਼ਰ ਚੈੱਕ ਕੀਤਾ ਜਾਂਦਾ ਹੈ, ਪਰਦਾ ਚੈੱਕ ਕੀਤਾ ਜਾਂਦਾ ਹੈ, ਐਂਗਲ ਦਾ ਸਾਈਜ਼ ਚੈੱਕ ਕੀਤਾ ਜਾਂਦਾ ਜਿੱਥੋਂ ਸਾਡਾ ਐਕੁਅਸ ਡਰੇਨ ਹੁੰਦਾ ਹੈ।
ਜੀ
ਜੇ ਉਹ ਸ਼ੋਰਲੀ ਡਾਇਗਨੋਸ ਹੋ ਜਾਂਦਾ ਕਿ ਯੈਸ, ਇਹ ਕਾਲਾ ਮੋਤੀਏ ਦਾ ਹੀ ਕੇਸ ਹੈ, ਫਿਰ ਉਹਨੂੰ ਅਸੀਂ ਮੈਡੀਕੇਸ਼ਨ ਤੋਂ ਸ਼ੁਰੂ ਕੀਤਾ ਜਾਂਦਾ। ਪਹਿਲੇ ਆਬਜ਼ਰਵੇਸ਼ਨ ਰੱਖਿਆ ਜਾਂਦਾ, every 3 months, every 6 months observation ਹੁੰਦੀ ਹੈ। ਕਿਸੇ ਕੇਸਾਂ ਦੇ ਵਿੱਚ ਉਹਦੇ ਵਿੱਚ ਐਂਗਲ ਨੂੰ ਓਪਨ ਵੀ ਕਰਨਾ ਪੈਂਦਾ ਹੈ। ਅਗਰ ਪਰਦੇ ਤੇ ਉਹਦਾ ਅਸਰ ਜ਼ਿਆਦਾ ਹੋ ਚੁੱਕਿਆ ਹੈ ਤੇ ਪਰਦੇ ਟ੍ਰੀਟਮੈਂਟ ਵੀ ਕਰਨੀ ਪੈਂਦੀ ਹੈ। ਸੋ it all depend, Har case ਅਲੱਗ-ਅਲੱਗ ਹੈ, ਉਹ ਕਿਸ ਲੈਵਲ ਤੇ ਪਹੁੰਚ ਚੁੱਕਾ ਕਾਲਾ ਮੋਤੀਆ, ਕਿੰਨਾ ਉਹ ਆਈ ਨੂੰ ਡੈਮੇਜ ਕਰ ਚੁੱਕਾ ਹੈ, ਉਹਦੇ ਅਕੋਰਡਿੰਗ ਟ੍ਰੀਟਮੈਂਟ ਪਲਾਨ ਕੀਤਾ ਜਾਂਦਾ ਹੈ।
ਜੀ ਡਾਕਟਰ, ਜਦੋਂ ਟ੍ਰੀਟਮੈਂਟ ਦਾ ਵੀ ਅਸੀਂ ਜ਼ਿਕਰ ਕਰਦੇ ਹਾਂ ਤਾਂ ਕਿਉਂਕਿ ਹੁਣ ਐਡਵਾਂਸ ਸਾਇੰਸ ਇੰਨੀ ਜ਼ਿਆਦਾ ਹੋ ਗਈ ਹੈ, ਤਾਂ ਇਸ ਦਾ ਵੀ ਜਦੋਂ ਤੁਸੀਂ ਅੱਗੇ ਟ੍ਰੀਟਮੈਂਟ ਚੱਲਦਾ ਹੈ ਤਾਂ ਕੀ ਉਹ ਪੇਨਫੁਲ ਹੁੰਦਾ ਹੈ, ਪੇਨਲੈਸ ਹੁੰਦਾ ਹੈ, ਔਰ ਕਿੰਨਾ ਲੰਬਾ ਕਿਸੇ ਸ਼ਖਸ ਦਾ ਟ੍ਰੀਟਮੈਂਟ ਚੱਲ ਸਕਦਾ ਹੈ?
ਜਿਹੜੇ ਡ੍ਰੌਪਸ ਨੇ, ਉਹਦਾ ਕੋਈ ਪੇਨ ਨਹੀਂ। ਅਗਰ ਲੇਜ਼ਰ ਵੀ ਕਰਨੀ ਪੈਂਦੀ ਹੈ ਐਂਗਲ ਨੂੰ ਓਪਨ ਕਰਨ ਲਈ, ਉਹਦੀ ਵੀ ਕੋਈ ਜ਼ਿਆਦਾ ਪੇਨ ਨਹੀਂ, because everything is under local anaesthesia.
ਜੀ।
ਸੋ ਹਾਂ, ਟ੍ਰੀਟਮੈਂਟ ਕਿੰਨਾ ਲੰਬਾ ਚੱਲੇਗਾ, ਇਹ ਡਿਪੈਂਡ ਕਰਦਾ ਹੈ ਆਈ ਦੇ ਉੱਪਰ ਡੈਮੇਜ ਕਿੰਨਾ ਜ਼ਿਆਦਾ ਹੋ ਚੁੱਕਾ ਹੈ। ਪੈਰੀਮੀਟਰੀਜ਼ ਕੀਤੀਆਂ ਜਾਂਦੀਆਂ ਨੇ, ਵਿਜ਼ਨ ਫੀਲਡ ਚੈੱਕ ਕੀਤੀ ਜਾਂਦੀ ਹੈ, ਕਿੰਨੀ ਵਿਜ਼ਨ ਫੀਲਡ ਡੈਮੇਜ ਹੈ, ਕਿਸ ਕਿਸ ਏਰੀਆ ਤੋਂ ਡੈਮੇਜ ਹੈ, ਉਹ ਏਰੀਆ ਨੂੰ ਠੀਕ ਕਰਨਾ ਹੈ। ਸੋ ਕਈ ਕਈ ਵਾਰੀ ਇਹਨੂੰ ਠੀਕ ਕਰਨ ਸਾਨੂੰ 2 ਤੋਂ 3 ਸਾਲ ਵੀ ਲੱਗਦੇ ਨੇ।
ਜੀ, ਠੀਕ ਹੈ ਡਾਕਟਰ। ਇੱਕ ਹੋਰ ਵੀ ਕਾਲਰ ਸਾਡੇ ਨਾਲ ਜੁੜੇ ਨੇ। ਕੀ ਇਹ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਮਾਨਸਾ ਤੋਂ ਜੀ। ਨਰੇਸ਼ ਕੁਮਾਰ ਨਾਮ ਹੈ ਮੇਰਾ ਜੀ।
ਜੀ ਸਰ। ਜੀ।
ਮੈਮ, ਡਾਕਟਰ ਸਾਹਿਬ, ਮੈਨੂੰ ਕਾਲਾ ਮੋਤੀਆ ਹੈ, ਪਰ ਜਿਹੜਾ ਮੇਰਾ ਪ੍ਰੈਸ਼ਰ ਹੈ ਉਹ ਲਗਭਗ 13 14 13 14 ਰਹਿੰਦਾ ਦੋਨਾਂ ਅੱਖਾਂ ਦਾ। ਕੀ ਮੈਨੂੰ ਆਪਰੇਸ਼ਨ ਕਰਵਾਉਣਾ ਚਾਹੀਦਾ ਕਿ ਨਹੀਂ ਜੀ?
ਕਿਸ ਚੀਜ਼ ਦਾ ਆਪਰੇਸ਼ਨ ਡਿਪੈਂਡ ਕਰਦਾ ਹੈ, ਤੁਹਾਨੂੰ ਕਿਸੇ ਡਾਕਟਰ ਨੇ ਜੇ ਸਲਾਹ ਦਿੱਤੀ ਹੈ ਕਿ ਕੱਲਾ ਕਾਲਾ ਮੋਤੀਆ ਪ੍ਰੈਸ਼ਰ ਦੇ ਉੱਪਰ ਡਿਪੈਂਡ ਨਹੀਂ ਕਰਦਾ। ਪ੍ਰੈਸ਼ਰ ਪਹਿਲੀ ਚੀਜ਼ ਅਸੀਂ ਚੈੱਕ ਕਰਦੇ ਹਾਂ, ਅਸੀਂ ਉਹਦਾ ਦੇਖਦੇ ਹਾਂ ਕਿ ਉਹਦਾ ਅਸਰ ਪਰਦੇ ਉੱਪਰ ਕਿੰਨਾ ਹੋ ਚੁੱਕਾ ਹੈ। ਜੇ ਲੋੜ ਹੈ, ਕਿਉਂਕਿ ਅਗਰ ਪ੍ਰੈਸ਼ਰ ਨਾਰਮਲ ਚੱਲ ਰਿਹਾ ਹੈ ਤੇ ਸ਼ਾਇਦ ਫਿਰ NDI ਕੈਪਸੂਲੋਟੋਮੀ ਜੇ ਅਸੀਂ ਕਰਦੇ ਹਾਂ, ਉਹਦੀ ਲੋੜ ਨਹੀਂ ਪੈਂਦੀ, ਜ਼ਿਆਦਾ ਐਂਗਲ ਓਪਨ ਕਰਨ ਦੀ ਲੋੜ ਨਹੀਂ ਪੈਂਦੀ। ਜੇ ਪ੍ਰੈਸ਼ਰ ਕੰਟਰੋਲ 'ਚ ਨਹੀਂ ਹੈ ਤੇ ਫਿਰ ਉਹਦੀ ਲੋੜ ਪੈ ਸਕਦੀ ਹੈ ਦਵਾਈਆਂ ਤੋਂ ਬਾਅਦ।
ਜੀ, ਠੀਕ ਹੈ ਡਾਕਟਰ। ਇੱਕ ਹੋਰ ਵੀ ਕਾਲਰ ਸਾਡੇ ਨਾਲ ਜੁੜੇ ਨੇ। ਕੀ ਇਹ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਹੈਲੋ।
ਜੀ।
ਹਾਂਜੀ, ਜਲੰਧਰ ਤੋਂ ਜੀ।
ਜੀ ਸਰ।
ਹਾਂਜੀ।
ਤੁਸੀਂ ਆਪਣਾ ਸਵਾਲ ਦੱਸ ਸਕਦੇ ਹੋ ਸਰ, ਤੁਸੀਂ ਆਪਣੀ ਸਮੱਸਿਆ ਦੱਸ ਸਕਦੇ ਹੋ, ਡਾਕਟਰ ਸੁਣ ਰਹੇ ਨੇ ਤੁਹਾਨੂੰ।
ਮੈਨੂੰ ਨਾ ਕਾਲਾ ਮੋਤੀਆ ਤੇ ਚਿੱਟਾ ਮੋਤੀਆ ਦੋਨੇ ਹੈਗੇ ਆ, ਤੇ ਇਹ ਮੇਰੀ ਉਮਰ 60 ਤੋਂ ਉੱਪਰ ਹੈ, 65 ਦੇ ਆਸ-ਪਾਸ ਆ।
ਹੂੰ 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 ਹੂੰ
ਇੱਕ ਅੱਖ ਤੋਂ ਨਜ਼ਰ ਨਹੀਂ ਆਉਂਦਾ।
ਹੂੰ ਹੂੰ
ਹੈਲੋ।
ਜੀ, ਠੀਕ ਹੈ।
ਹਾਂਜੀ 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 ਤੁਸੀਂ ਆਪਣਾ ਇਲਾਜ ਕਰਵਾ ਰਹੇ ਹੋ ਉੱਥੋਂ ਦੀ?
ਡਾਕਟਰ ਕਹਿੰਦੇ ਆਪਰੇਸ਼ਨ ਨਹੀਂ ਹੋ ਸਕਦਾ।
ਚਿੱਟੇ ਮੋਤੀ ਦਾ ਕਿ ਕਾਲੇ ਮੋਤੀਏ ਦਾ?
ਦੋਨੇ ਕੋਈ ਵੀ ਨਹੀਂ ਹੋ ਸਕਦਾ। ਕਹਿੰਦੇ ਜੇ ਆਪਰੇਸ਼ਨ ਕੀਤਾ ਨਾ, ਇੰਜੈਕਸ਼ਨ ਲਗਾਉਂਦੇ ਆ, ਸਾਰੀ ਤੁਹਾਡੀ ਲਾਈਟ ਚਲੀ ਜਾਣੀ ਸਾਰੀ।
ਜੀ ਦੇਖੋ, ਤੁਸੀਂ ਇੱਕ ਦੋ ਹੋਰ ਡਾਕਟਰ ਨਾਲ ਕੰਸਲਟ ਕਰ ਸਕਦੇ ਹੋ, ਓਪੀਨੀਅਨ ਲੈ ਸਕਦੇ ਹੋ, ਪਰ ਜੇ ਕਾਲਾ ਮੋਤੀਆ ਕੰਟਰੋਲ 'ਚ ਨਹੀਂ ਹੈ ਤੇ ਚਿੱਟੇ ਮੋਤੀਆ ਆਪਰੇਸ਼ਨ ਬਿਲਕੁਲ ਨਹੀਂ ਕੀਤਾ ਜਾ ਸਕਦਾ, because ਅੱਖ ਦੇ ਵਿੱਚ ਹੋਰ ਨੁਕਸਾਨ ਹੋਣ ਦਾ ਡਰ ਹੁੰਦਾ ਹੈ। ਜਦੋਂ ਤੱਕ ਅਸੀਂ ਕਾਲੇ ਮੋਤੀਏ ਨੂੰ ਕੰਟਰੋਲ ਨਹੀਂ ਕਰਦੇ, ਚਿੱਟੇ ਮੋਤੀਏ ਦੀ ਸਾਨੂੰ ਵੇਟ ਕਰਨੀ ਪਏਗੀ। ਬਟ ਯੈਸ, ਐਸਾ ਨਹੀਂ ਹੈ ਕਿ ਨਹੀਂ ਹੋ ਸਕਦਾ। ਤੁਸੀਂ ਇੱਕ ਦੋ ਹੋਰ ਡਾਕਟਰਸ ਨਾਲ ਵੀ ਕੰਸਲਟ ਕਰਕੇ, ਆਪਣੇ ਇੱਕ ਅੱਖ ਦਿਖਾ ਕੇ ਉਹਦੀ ਓਪੀਨੀਅਨ ਲੈ ਸਕਦੇ ਹੋ।
ਜੀ, ਲੇਕਿਨ ਡਾਕਟਰ, ਇਹ ਜੋ ਸਥਿਤੀ ਪੈਦਾ ਹੋਈ, ਇਹ ਜੋ ਕਾਲਰ ਆਪਣੀ ਸਮੱਸਿਆ ਦੱਸ ਰਹੇ ਸੀ, ਇਹ ਮੈਂ ਜ਼ਰੂਰ ਸਮਝਣਾ ਚਾਹਾਂਗੀ ਕਿ ਕਿੰਨੇ ਸਮੇਂ ਦੇ ਵਿੱਚ ਇਹ ਸਥਿਤੀ ਬਣਦੀ ਹੈ, ਕਿ ਇਹ ਵੇਰੀ ਕਰਦਾ ਹੈ ਪਰਸਨ ਟੂ ਪਰਸਨ, ਕਿ ਉਹ ਸਰੀਰਕ ਪੱਖੋਂ ਕਿ ਕੋਈ ਵੀਕਨੈਸ ਉਹਨਾਂ ਦੇ ਵਿੱਚ ਸੀ ਜਾਂ ਕੀ ਸੀ, ਇਹ ਕਿਉਂ ਅਜਿਹੀ ਸਥਿਤੀ ਬਣਦੀ ਹੈ ਕਿ ਆਪਰੇਸ਼ਨ ਤੱਕਰ ਦਾ ਵੀ ਜਿਹੜਾ ਹੈ ਉਹ ਆਪਸ਼ਨ ਨਹੀਂ ਰਹਿ ਜਾਂਦਾ?
ਕਾਲਾ ਮੋਤੀਆ ਬਹੁਤ ਖਤਰਨਾਕ ਹੈ। ਇੰਡੀਆ ਵਿੱਚ ਇਸ ਟਾਈਮ ਤਕਰੀਬਨ 11 ਲੱਖ ਮਿਲੀਅਨ ਲੋਕਾਂ ਨੂੰ ਕਾਲਾ ਮੋਤੀਆ ਹੈ ਇੰਡੀਆ ਵਿੱਚ। ਇੰਡੀਆ 'ਚ ਜਿੰਨੇ ਬਲਾਈਂਡ ਕੇਸਿਸ ਨੇ, ਉਹਦੇ ਚੋਂ ਤਕਰੀਬਨ 12% blind cases because of ਕਾਲਾ ਮੋਤੀਆ ਨੇ। ਸੋ ਇਹ ਬੜੀ ਵੱਡੀ ਗੰਭੀਰ ਸਮੱਸਿਆ ਸਾਨੂੰ ਕੰਟਰੋਲ ਕਰਨ ਲਈ। ਹੁਣ ਅਸੀਂ ਸਭ ਤੋਂ ਵੱਡਾ ਪ੍ਰੋਬਲਮ ਇੰਡੀਆ ਵਿੱਚ ਇਗਨੋਰੈਂਸ ਤੇ ਨੌਲੇਜ ਦੀ ਲੈਕ। ਅਸੀਂ ਹਰ ਪ੍ਰੋਬਲਮ ਨੂੰ ਆਪੇ ਸੋਚਦੇ ਹਾਂ ਠੀਕ ਕਰ ਲਈਏ, ਅੱਖਾਂ 'ਚ ਲਾਲੀ ਹੈ, ਦਵਾਈ ਪਾ ਲਈਏ, ਡ੍ਰੌਪ ਪਾ ਲਈਏ, ਇੱਕ ਫਾਰਮੇਸੀ ਤੋਂ ਡ੍ਰੌਪ ਲੈ ਲਈਏ। ਜਦ ਤੱਕ ਸਾਨੂੰ ਇਹ ਨਹੀਂ ਪਤਾ ਕਿ ਉਹ ਲਾਲੀ ਜਾਂ ਉਹ ਪੇਨ ਜਾਂ ਹੈਡੇਕ ਕਿਸ ਕਾਰਨ ਨਾਲ ਹੋ ਰਹੀ ਹੈ, ਅਸੀਂ ਉਹਦਾ ਟ੍ਰੀਟਮੈਂਟ ਪ੍ਰੋਪਰ ਨਹੀਂ ਦੇ ਸਕਦੇ। ਸੋ ਐਸਾ ਕੋਈ ਵੀ ਕੇਸ ਅਗਰ ਤੁਸੀਂ ਲੈ ਕੇ ਆਉਂਦੇ ਹੋ, ਉਹਨੂੰ ਪਲੀਜ਼ ਇਗਨੋਰ ਨਾ ਕਰੋ, ਉਹਨੂੰ ਪ੍ਰੋਪਰ ਕੰਸਲਟੇਸ਼ਨ ਦੇ ਅੰਦਰ ਲੈ ਕੇ ਜਾਓ, ਉਹਨੂੰ ਪ੍ਰੋਪਰ ਚੈੱਕ ਕਰਵਾਓ, ਡਾਇਗਨੋਸ ਕਰਵਾਓ ਕਿ ਕਾਲਾ ਮੋਤੀਆ ਤੇ ਨਹੀਂ ਹੈ, because ਉਹਦਾ ਟ੍ਰੀਟਮੈਂਟ ਜਲਦੀ ਨਹੀਂ ਮਿਲਦਾ। ਉਹਦਾ ਅਗਰ ਡੈਮੇਜ ਜ਼ਿਆਦਾ ਹੋ ਗਿਆ ਪਰਦੇ ਨੂੰ, ਅਸੀਂ ਉਹਨੂੰ ਜਲਦੀ ਰਿਕਵਰ ਨਹੀਂ ਕਰ ਸਕਦੇ, ਮੁਸ਼ਕਿਲ ਹੈ। ਸੋ ਅਗਰ ਕਾਲੇ ਮੋਤੀਏ ਨਾਲ ਚਿੱਟਾ ਮੋਤੀਆ ਵੀ ਆ ਗਿਆ, ਚਿੱਟਾ ਮੋਤੀਆ ਤਦ ਤੱਕ ਆਪਰੇਟ ਨਹੀਂ ਹੋ ਸਕਦਾ ਜਦ ਤੱਕ ਕਾਲਾ ਮੋਤੀਆ ਕੰਟਰੋਲ 'ਚ ਨਹੀਂ ਆਉਂਦਾ। ਜੇ ਕਾਲੇ ਮੋਤੀਏ ਦਾ ਪ੍ਰੈਸ਼ਰ ਅੱਖ ਦੇ ਵਿੱਚ ਜ਼ਿਆਦਾ ਹੈ, ਸਾਨੂੰ ਚਿੱਟੇ ਮੋਤੀਏ ਨੂੰ ਵੀ ਵੇਟ ਕਰਨਾ ਪਏਗਾ ਟ੍ਰੀਟ ਕਰਨ ਲਈ।
ਠੀਕ ਹੈ ਡਾਕਟਰ।
ਚਿੱਟੇ ਮੋਤੀਏ ਦਾ ਨੁਕਸਾਨ ਇੰਨਾ ਜ਼ਿਆਦਾ ਨਹੀਂ ਹੈ, because treat ਕਰਕੇ ਅਸੀਂ ਆਪਰੇਟ ਕਰਕੇ ਉਹਨੂੰ ਠੀਕ ਕਰਾ ਸਕਦੇ ਹਾਂ। ਬਟ ਕਾਲੇ ਮੋਤੀਏ ਦਾ ਡੈਮੇਜ ਪਰਦੇ 'ਚ ਹੋ ਗਿਆ, ਉਹਦਾ ਡੈਮੇਜ ਨੂੰ ਰਿਕਵਰ ਕਰਨਾ ਜ਼ਿਆਦਾ ਈਜ਼ੀ ਨਹੀਂ ਹੈ।
ਠੀਕ ਹੈ ਡਾਕਟਰ, ਇੱਕ ਹੋਰ ਵੀ ਕਾਲਰ ਸਾਡੇ ਨਾਲ ਬਣੇ ਹੋਏ ਨੇ। ਕੀ ਇਹ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਜੀ, ਅਸੀਂ ਮਲੋਟ ਤੋਂ ਗੱਲ ਕਰਦੇ ਹਾਂ ਜੀ।
ਜੀ ਸਰ।
ਹਾਂਜੀ, ਤੇ ਆਪਾਂ ਨਾ ਜੀ ਡਾਕਟਰ ਨੂੰ ਇਹੀ ਪੁੱਛਣਾ ਹੈ ਵੀ ਜਿਹੜਾ ਆਪਾਂ ਲੈਂਸ ਪਾਉਣੇ ਆ, ਕਈ ਗਰੀਬ ਬੰਦੇ ਹੁੰਦੇ ਸਸਤਾ ਪਵਾ ਲੈਂਦੇ ਕਿ ਮਹਿੰਗਾ ਪਵਾ ਲੈਂਦੇ ਆ, ਵੀ ਇਹ 'ਚ ਕੋਈ ਫਰਕ ਹੁੰਦਾ ਹੈ ਕਿ ਵੈਸੇ ਵੀ 5-4 ਹਜ਼ਾਰ ਵਾਲਾ ਵੀ ਠੀਕ ਹੈ ਕਿ 15-20 ਹਜ਼ਾਰ ਵਾਲਾ, ਇਹ ਪੁੱਛਣਾ ਜੀ ਆਪਾਂ ਜੀ।
ਜੀ ਠੀਕ ਹੈ ਸਰ।
ਹਾਂਜੀ।
ਬਿਲਕੁਲ ਜੀ, ਫਰਕ ਹੁੰਦਾ ਹੈ, ਲੈਂਸਸ ਦੇ ਵਿੱਚ ਫਰਕ ਹੁੰਦਾ ਹੈ। ਲੈਂਸ ਦੀ ਕੁਆਲਿਟੀ, ਕਿਹੜੀ ਕੋਟਿੰਗਸ ਨੇ, ਕਿਸ ਤਰ੍ਹਾਂ ਦੇ ਲੈਂਸਸ ਨੇ, ਮਲਟੀਫੋਕਲ ਇੰਟਰਾਓਕੂਲਰ ਲੈਂਸ ਪਵਾ ਰਹੇ ਹਾਂ ਅਸੀਂ, ਟੋਰਿਕ ਇੰਟਰਾਓਕੂਲਰ ਲੈਂਸ ਪਵਾ ਰਹੇ ਹਾਂ, ਫੋਲਡੇਬਲ ਪਵਾ ਰਹੇ ਹਾਂ, ਨਾਰਮਲ ਪਵਾ ਰਹੇ ਹਾਂ, ਸੂਚਰ ਸਾਈਜ਼ ਕਿੰਨਾ ਹੈ, 2.2 ਹੈ, 2.8 ਹੈ, ਕਿਸ ਸਾਈਜ਼ ਤੇ ਚੱਲ ਰਿਹਾ, ਉਹਦੇ ਵਿੱਚ ਬਹੁਤ ਕੁਝ ਵੇਰੀਏਬਲਸ ਹੈ, ਬੜਾ ਕੁਝ ਡਿਫਰੈਂਟ ਹੈ ਲੈਂਸਸ ਦੇ ਵਿੱਚ। ਯੈਸ, ਤੁਸੀਂ ਆਪਣੀ ਜਿੰਨੀ ਤੁਹਾਨੂੰ ਐਲੀਜੀਬਿਲਟੀ ਹੈ ਜਾਂ ਤੁਸੀਂ ਜਿੰਨਾ ਕੁ ਅਫੋਰਡ ਕਰ ਸਕਦੇ ਹੋ, ਉਹਦੇ ਅਕੋਰਡਿੰਗ ਤੁਸੀਂ ਕਰਾਓ, ਬਟ ਯੈਸ, ਲੈਂਸਸ ਦੇ ਵਿੱਚ ਫਰਕ ਜ਼ਰੂਰ ਹੁੰਦਾ ਹੈ।
ਜੀ ਠੀਕ ਹੈ ਡਾਕਟਰ। ਡਾਕਟਰ, ਕੁਝ ਮਿਥਸ ਨੇ, ਮੈਂ ਇੱਕ ਇੱਕ ਕਰਕੇ ਤੁਹਾਡੇ ਨਾਲ ਉਹ ਡਿਸਕਸ ਕਰਨਾ ਚਾਹਾਂਗੀ ਤੇ ਤੁਸੀਂ ਪਲੀਜ਼ ਉਸ ਤੇ ਸਪਸ਼ਟੀਕਰਨ ਦੇਣਾ। ਜਿਵੇਂ ਕਹਿ ਦਿੱਤਾ ਜਾਂਦਾ ਹੈ ਕਿ Glaucoma ਇਹ ਖਾਨਦਾਨੀ ਹੈ, ਮਤਲਬ ਅਗਰ ਕਿਸੇ ਨੂੰ ਹੈ ਤਾਂ ਅੱਗੇ ਉਹ ਬੱਚਾ 'ਚ ਇਹ ਟ੍ਰਾਂਸਫਰ ਹੋਏਗਾ, ਕੀ ਵਾਕਈ ਇਹ ਸੱਚ ਹੈ?
ਕੁਝ ਕੇਸਾਂ 'ਚ ਯੈਸ, ਟ੍ਰਾਂਸਫਰ ਹੁੰਦਾ ਹੈ ਫੈਮਿਲੀ ਟੂ ਫੈਮਿਲੀ, ਬਟ ਹਮੇਸ਼ਾ ਹਰ ਕੇਸ ਦੇ ਵਿੱਚ ਨਹੀਂ ਹੈ ਕਿ ਯੈਸ। ਬਟ ਅਗਰ ਤੁਹਾਡੇ ਪੇਰੈਂਟਸ ਜਾਂ ਤੁਹਾਡੀ ਫੈਮਿਲੀ 'ਚ ਕਿਸੇ ਨੂੰ ਹੈ, ਤੁਹਾਨੂੰ ਆਪਣੇ ਆਪ ਨੂੰ ਅੰਡਰ ਆਬਜ਼ਰਵੇਸ਼ਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਕਦੀ ਉਹਦੇ ਕੋਈ ਲੱਛਣ ਆਉਣ ਤੇ ਅਸੀਂ ਉਹਨੂੰ ਇਮੀਡੀਏਟਲੀ ਟ੍ਰੀਟ ਕਰ ਪਾਈਏ। ਬਟ ਜ਼ਰੂਰੀ ਨਹੀਂ ਕਿ ਹਰ ਕੇਸ ਦੇ ਵਿੱਚ ਜੇ ਤੁਹਾਡੇ ਫੈਮਿਲੀ ਵਿੱਚ ਗੁਲਾਬ ਕਾਲਾ ਮੋਤੀਆ ਹੈ ਤੇ ਅਗਲੀ ਜਨਰੇਸ਼ਨ ਦੇ ਵਿੱਚ ਉਹ ਆਏਗਾ ਹੀ ਆਏਗਾ।
ਜੀ, ਹਾਲਾਂਕਿ ਡਾਕਟਰ ਤੁਸੀਂ ਇਸ ਤੇ ਕਲੈਰੀਫਾਈ ਕੀਤਾ ਕਿ ਚਿੱਟਾ ਮੋਤੀਆ ਤੇ ਕਾਲਾ ਮੋਤੀਆ ਦੋਨੋਂ ਵੱਖੋ ਵੱਖ ਚੀਜ਼ਾਂ ਨੇ, ਲੇਕਿਨ ਇੱਕ ਮਿਥ ਇਹ ਵੀ ਹੈ, ਕਹਿ ਦਿੱਤਾ ਜਾਂਦਾ ਕਿ ਚਿੱਟਾ ਮੋਤੀਆ ਅਗਰ ਹੋਇਆ ਤਾਂ ਫਿਰ ਉਹ ਕਾਲਾ ਮੋਤੀਆ ਦੇ ਵਿੱਚ ਬਦਲ ਜਾਏਗਾ ਔਰ ਅੱਖਾਂ ਦੀ ਰੋਸ਼ਨੀ ਜਿਹੜੀ ਹੈ ਉਹ ਤੁਹਾਡੀ ਚਲੀ ਜਾਏਗੀ।
ਜੇ ਚਿੱਟਾ ਮੋਤੀਆ ਸਾਡਾ ਹਾਈਪਰ ਮੈਚੁਰ ਕੈਟਰੈਕਟ, ਚਿੱਟੇ ਮੋਤੀ ਦੇ ਵੀ ਬਹੁਤ ਸਟੇਜੇਸ ਨੇ, ਸਟੇਜ 1, 2, 3, 4।
ਜੀ
ਜੇ ਅਸੀਂ ਹਾਈਪਰ ਮੈਚੁਰ ਮੀਨਸ ਉਹ ਬਹੁਤ ਜ਼ਿਆਦਾ ਪੱਕ ਚੁੱਕਾ ਹੈ, ਉਹਦਾ ਕੋਈ ਵੀ ਕੰਟੈਂਟ ਲੈਂਸ ਦਾ ਜੇ ਨਿਕਲ ਕੇ ਤੁਹਾਡੇ ਐਂਗਲ ਦੇ ਵਿੱਚ ਆਉਂਦਾ ਤੇ ਐਂਗਲ ਬਲੌਕ ਹੋ ਜਾਂਦਾ ਹੈ, ਤਾਂ ਉਹ ਤੁਹਾਡਾ ਕਾਲੇ ਮੋਤੀ ਵਾਲੇ ਪਾਸੇ ਵੀ ਜਾ ਸਕਦਾ ਹੈ। ਸੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਹਿਣ ਦੀ ਕਿ ਜੇ ਤੁਹਾਡਾ ਚਿੱਟਾ ਮੋਤੀਆ ਬਹੁਤ ਡਿਲੇ ਹੋ ਗਿਆ ਟ੍ਰੀਟ ਕਰਨ ਤੋਂ, ਤੁਸੀਂ ਆਪਰੇਟ ਨਹੀਂ ਕਰਾ ਰਹੇ, ਉਹਨੂੰ ਡਿਲੇ ਕਰ ਰਹੇ ਹੋ, ਤੇ ਯੈਸ, ਉਹ ਕਾਲੇ ਮੋਤੀ ਵਾਲੇ ਪਾਸੇ ਜਾ ਸਕਦਾ ਹੈ।
ਜੀ, ਠੀਕ ਹੈ। ਡਾਕਟਰ, ਜੀਵਨ ਸ਼ੈਲੀ ਦੇ ਵਿੱਚ ਜਿਵੇਂ ਬਦਲਾਵ ਆਏ ਨੇ ਕੁਝ ਕੁ ਸਾਲਾਂ ਦੇ ਅੰਦਰ ਅੰਦਰ ਔਰ ਕੋਵਿਡ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਹੀ ਡਾਕਟਰ, ਉਸ ਤੋਂ ਬਾਅਦ ਤੁਸੀਂ ਕੀ ਸੁਜੈਸਟ ਕਰੋਗੇ ਕਿ ਆਈ ਕੇਅਰ ਅਗਰ ਅਸੀਂ ਕਰਨੀ, ਅੱਖਾਂ ਦੀ ਦੇਖਭਾਲ ਕਰਨੀ ਹੈ ਤਾਂ ਬੈਸਟ ਵੇ ਕੀ ਹੈ, ਕਿਵੇਂ ਖਿਆਲ ਰੱਖਿਆ ਜਾਏ?
ਕੋਵਿਡ ਦਾ ਸਾਨੂੰ ਅੱਖਾਂ ਦਾ ਸਭ ਤੋਂ ਵੱਡਾ ਇੰਪੈਕਟ ਆਇਆ ਹੈ ਗੈਜਟ ਯੂਜ਼ੇਜ ਦਾ। ਅਸੀਂ ਗੈਜਟਸ ਬਹੁਤ ਜ਼ਿਆਦਾ ਐਕਸੈਸਿਵ ਯੂਜ਼ ਕਰ ਰਹੇ ਹਾਂ, ਰਾਦਰ ਮੈਂ ਕਹਾਂਗਾ ਅਸੀਂ ਉਹਨੂੰ ਐਕਸਪਲੋਇਟ ਕਰ ਰਹੇ ਹਾਂ।
ਜੀ
ਅਸੀਂ ਜਿੰਨਾ ਨਹੀਂ ਯੂਜ਼ ਕਰਨਾ ਅਸੀਂ ਉਹ ਵੀ ਕਰਦੇ ਹਾਂ, ਜੇ ਸਾਨੂੰ ਲੋੜ ਨਹੀਂ ਸੀ ਅਸੀਂ ਉੱਤੇ ਵੀ ਐਡਿਕਸ਼ਨ ਹੈ। ਬੱਚਿਆਂ ਦੀ addiction is very very bad. ਇਹ ਇਸ਼ੂ ਗਲੋਬਲੀ ਹੈ, ਇੰਡੀਆ 'ਚ ਵੀ ਨਹੀਂ ਹੈ। ਇਸ ਟਾਈਮ ਤੁਸੀਂ ਅਗਰ ਚੈੱਕ ਕਰੋਗੇ, ਆਊਟ ਆਫ 10 ਪੀਪਲ 9 ਲੋਕਾਂ ਨੂੰ ਡਰਾਈਨੈਸ ਦਾ ਬਹੁਤ ਸੀਵੀਅਰ ਇਸ਼ੂ ਹੈ, because gadget ਸਾਨੂੰ ਬਲਿੰਕ ਨਹੀਂ ਕਰਨ ਦਿੰਦੇ, ਆਈ ਸਟ੍ਰੇਨ ਕਾਮਨ ਨੇ, ਪ੍ਰਿਸਕ੍ਰਿਪਸ਼ਨਸ ਇਨਕਰੀਜ਼ ਹੋ ਰਹੀਆਂ ਬੱਚਿਆਂ ਦੇ because outdoor activities ਘੱਟ ਨੇ ਬੱਚਿਆਂ ਦੀਆਂ, ਇਨਡੋਰ ਜ਼ਿਆਦਾ ਹੋ ਰਹੀਆਂ ਨੇ। ਸੋ ਉਹ ਚੀਜ਼ਾਂ ਤੇ ਸਾਡੀ ਲਾਈਫ ਤੇ ਬਹੁਤ ਜ਼ਿਆਦਾ ਇੰਪੈਕਟ ਹੈ। ਜੇ ਅਸੀਂ ਉਹਨੂੰ ਹਾਲੇ ਵੀ ਟਰੀਟ ਜਾਂ ਉਹਨੂੰ ਅਸੀਂ ਨਜ਼ਰਅੰਦਾਜ਼ ਕੀਤਾ ਤੇ ਅੱਗੇ ਜਾ ਕੇ ਸਾਨੂੰ ਮੁਸ਼ਕਿਲ ਬਹੁਤ ਜ਼ਿਆਦੀਆਂ ਆ ਸਕਦੀਆਂ ਨੇ।
ਜੀ ਜੀ
ਸਪੈਸ਼ਲੀ ਸਾਨੂੰ ਬੱਚਿਆਂ ਵਿੱਚ ਬਹੁਤ ਧਿਆਨ ਰੱਖਣਾ ਹੈ ਜਿਨ੍ਹਾਂ ਦੀ ਗਰੋਇੰਗ ਏਜ ਹੈ। ਫਿਜ਼ੀਓਲੋਜੀਕਲ ਮਾਇਓਪੀਆ ਬਹੁਤ ਜਲਦੀ ਇਨਕਰੀਜ਼ ਕਰਦਾ ਹੈ, ਆਈਬਾਲ ਦਾ ਸਾਈਜ਼ ਵੱਡਾ ਹੋਣ ਤੇ ਆਈ ਨੰਬਰ ਵੱਧ ਜਾਂਦਾ ਹੈ। ਤੁਸੀਂ ਉਹਨਾਂ ਨੂੰ ਗੈਜਟਸ ਤੋਂ ਜਿੰਨਾ ਅਵੋਇਡ ਕਰ ਸਕਦੇ ਹੋ ਉਹ ਬੈਟਰ ਹੈ।
ਜੀ, ਠੀਕ ਹੈ। ਇੱਕ ਹੋਰ ਕਾਲਰ ਡਾਕਟਰ ਸਾਡੇ ਨਾਲ ਜੁੜੇ ਨੇ, ਉਹਨਾਂ ਦੀ ਵੀ ਸਮੱਸਿਆ ਸੁਣਦੇ ਹਾਂ। ਕੀ ਹੈ ਤੁਹਾਡਾ ਨਾਮ, ਕਿੱਥੋਂ ਬੋਲ ਰਹੇ ਹੋ ਔਰ ਕੀ ਹੈ ਤੁਹਾਡਾ ਨਾਮ?
ਮਾਇਓਪੀਆ ਬਹੁਤ ਜਲਦੀ ਇਨਕਰੀਜ਼ ਕਰਦਾ ਹੈ, ਆਈਬਾਲ ਦਾ ਸਾਈਜ਼ ਵੱਧ ਜਾਂਦਾ ਹੈ।
ਤੁਸੀਂ ਅੱਖਾਂ ਵਾਲੇ ਡਾਕਟਰ ਹੈਗੇ?
ਪਹਿਲਾਂ ਤਾਂ ਮੈਂ ਅਪੀਲ ਤੁਹਾਨੂੰ ਕਰਾਂਗੀ ਕਿ ਤੁਸੀਂ ਆਪਣੀ ਟੀਵੀ ਸੈੱਟ ਦੀ ਆਵਾਜ਼ ਬਿਲਕੁਲ ਬੰਦ ਕਰ ਦਿਓ, ਨਹੀਂ ਤੇ ਗੱਲ ਨਹੀਂ ਹੋ ਪਾਏਗੀ। ਆਵਾਜ਼ ਮਿਲ ਪਾ ਰਹੀ ਹੈ ਤੁਹਾਨੂੰ?
ਹੈਲੋ।
ਜੀ ਮੈਮ, ਤੁਸੀਂ ਆਪਣਾ ਨਾਮ ਦੱਸ ਕੇ ਸਮੱਸਿਆ ਦੱਸ ਸਕਦੇ ਹੋ।
ਹਾਂ ਮੈਮ, ਮੈਂ ਨਿਸ਼ਾ ਬੋਲਦੀ ਪਈ ਹਾਂ।
ਜੀ ਨਿਸ਼ਾ।
ਮੇਰੇ ਮਦਰ ਇਨ ਲੋ ਆ, ਉਹਨਾਂ ਦੀ ਆਈਸ ਦੇ ਨੀਚੇ ਨੀਚੇ ਰੈਡਨੈਸ ਹੋਈ ਪਈ ਆ ਤੇ ਉਹ ਜਲਨ ਬਹੁਤ ਹੁੰਦੀ ਆ, ਖਾਰਸ਼ ਬਹੁਤ ਹੁੰਦੀ ਆ।
ਜੀ ਜੀ ਡਾਕਟਰ ਆਵਾਜ਼ ਮਿਲ ਪਾ ਰਹੀ ਹੈ? ਤਾਂ ਅਸੀਂ ਜਲਦ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਨੈਟਵਰਕ ਇਸ਼ੂ ਕਰਕੇ ਲੱਗਦਾ ਸਾਡਾ ਸੰਪਰਕ ਜਿਹੜਾ ਡਾਕਟਰ ਸਾਹਿਬ ਦੇ ਨਾਲ ਛੁੱਟਿਆ ਹੈ, ਲੇਕਿਨ ਸਾਡੇ ਕਾਲਰ ਜ਼ਰੂਰ ਜੁੜੇ ਸੀ ਔਰ ਬੜਾ ਅਹਿਮ ਉਹਨਾਂ ਨੇ ਵੀ ਸਵਾਲ ਪੁੱਛਿਆ। ਤਾਂ ਡਾਕਟਰ, ਕੀ ਤੁਸੀਂ ਕਾਲਰ ਦਾ ਸਵਾਲ ਸੁਣ ਪਾਏ ਸੀ? ਡਾਕਟਰ, ਆਵਾਜ਼ ਮਿਲ ਪਾ ਰਹੀ ਹੈ?
ਤਾਂ ਜੀਵਨ ਸ਼ੈਲੀ ਦੇ ਵਿੱਚ ਜੋ ਬਦਲਾਵ ਨੇ, ਇਸ ਤੋਂ ਪਹਿਲਾਂ ਅਸੀਂ ਉਸੇ ਦਾ ਜ਼ਿਕਰ ਕਰ ਰਹੇ ਸੀ ਔਰ ਹਰ ਰੋਜ਼ ਹੀ ਕਿਉਂਕਿ ਸੰਜੀਵਨੀ ਦੇ ਵਿੱਚ ਅਸੀਂ ਵੱਖੋ-ਵੱਖ ਟੌਪਿਕ ਜ਼ਰੂਰ ਲੈ ਕੇ ਆਉਂਦੇ ਹਾਂ, ਵੱਖ-ਵੱਖ ਬਿਮਾਰੀਆਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਲੇਕਿਨ ਤਕਰੀਬਨ ਹਰ ਡਾਕਟਰ ਉਹਨਾਂ ਦੀ ਤਰਫੋਂ ਇਸ ਚੀਜ਼ ਤੇ ਬਹੁਤ ਹੀ ਜ਼ਿਆਦਾ ਜ਼ੋਰ ਜਿਹੜਾ ਉਹ ਦਿੱਤਾ ਜਾਂਦਾ ਹੈ ਕਿ ਜੋ ਜੀਵਨ ਸ਼ੈਲੀ 'ਚ ਤੁਹਾਡੇ ਬਦਲਾਅ ਨੇ, ਲਾਈਫ ਸਟਾਈਲ 'ਚ ਜੋ ਬਦਲਾਵ ਆਏ ਨੇ, ਤਾਂ ਚੰਗਾ ਖਾਣ ਪੀਣ ਤੁਹਾਡਾ ਜਿਹੜਾ ਉਹ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਇਸ ਤੋਂ ਇਲਾਵਾ ਜੋ ਸਰੀਰਕ ਕਸਰਤ ਹੁੰਦੀ ਹੈ ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਡਾਕਟਰ, ਅਗਰ ਤੁਸੀਂ ਕਾਲਰ ਦਾ ਸਵਾਲ ਸਮਝ ਪਾਏ, ਸੁਣ ਪਾਏ, ਤਾਂ ਉਸ ਦਾ ਜਵਾਬ ਅਗਰ ਤੁਸੀਂ ਦੇਣਾ ਚਾਹੋ, ਨਹੀਂ ਤਾਂ ਮੈਂ ਉਹ ਸਮੱਸਿਆ ਉਹਨਾਂ ਦੀ ਦੁਹਰਾ ਦਿੰਦੀ ਹਾਂ।
ਮੈਂ ਰਿਕੁਐਸਟ ਕਰਾਂਗਾ, ਹਾਂ ਪਲੀਜ਼ ਤੁਸੀਂ ਰਿਕੁਐਸਟ ਕरें, ਤੁਸੀਂ ਉਹਨੂੰ ਪਲੀਜ਼ ਮੈਨੂੰ ਰਿਪੀਟ ਕਰ ਦਿਓ।
ਜੀ, ਉਹਨਾਂ ਦੇ ਮਦਰ ਇਨ ਲਾਅ ਦੀ ਦਿੱਕਤ ਸੀ ਕਿ ਉਹਨਾਂ ਦੀ ਅੱਖਾਂ ਦੇ ਵਿੱਚ ਬਹੁਤ ਜ਼ਿਆਦਾ ਲਾਲਿਮਾ ਹੈ ਔਰ ਜਲਨ ਹੁੰਦੀ ਹੈ, ਕਾਫੀ ਤਕਲੀਫ ਦੇ ਵਿੱਚ ਨੇ ਉਹ।
ਦੇਖੋ, ਜਲਨ ਤੇ ਲਾਲੀ ਕਈ ਰੀਜ਼ਨ ਨਾਲ ਹੋ ਸਕਦੀ ਹੈ, ਇਨਫੈਕਸ਼ਨ ਨਾਲ ਹੋ ਸਕਦੀ ਹੈ, ਐਲਰਜੀ ਨਾਲ ਹੋ ਸਕਦੀ ਹੈ, ਕਈ ਵਾਰੀ ਅਗਰ ਪ੍ਰੈਸਕ੍ਰਿਪਸ਼ਨ ਕਰੈਕਟ ਨਹੀਂ ਹੈ ਤੇ ਵੀ ਹੋ ਸਕਦੀ ਹੈ, ਕੁਝ ਅੱਖ ਦੇ ਵਿੱਚ ਕੋਈ ਡਸਟ ਪਾਰਟੀਕਲ, ਕੁਝ ਐਕਸਟਰਨਲ ਪਾਰਟੀਕਲ ਅਗਰ ਚਲਾ ਜਾਂਦਾ ਹੈ ਤਾਂ ਵੀ ਹੋ ਸਕਦੀ ਹੈ।
ਜੀ
ਸੋ ਉਹਦੇ ਲਈ ਮੈਂ ਇਹ ਕਹਾਂਗਾ ਪਹਿਲੇ ਉਹਨੂੰ ਕੰਸਲਟੇਸ਼ਨ ਲੈਣੀ ਜ਼ਰੂਰੀ ਹੈ, ਆਪੇ ਆਪਣੀ ਸੋਚ ਨਾਲ ਦਵਾਈ ਨੂੰ ਯੂਜ਼ ਨਾ ਕਰਨ, ਕਿਉਂਕਿ ਇਸ ਤਰ੍ਹਾਂ ਦੇ ਹੀ ਲੱਛਣ ਜਦੋਂ ਅਸੀਂ ਇਗਨੋਰ ਕਰਦੇ ਹਾਂ ਫਿਰ ਉਹ ਕਾਲੇ ਮੋਤੀ ਵਾਲੇ ਪਾਸੇ ਜਾਂਦੇ ਨੇ।
ਜੀ
ਸੋ ਮੇਰੀ ਰਿਕੁਐਸਟ ਉਹਨਾਂ ਨੂੰ ਇਹ ਹੋਏਗੀ ਕਿ ਪਲੀਜ਼ ਉਹ ਆਪਣੀ ਡਾਕਟਰ ਨਾਲ ਜਾ ਕੇ ਕੋਈ ਆਈਜ਼ ਚੈੱਕ ਕਰਾਉਣ, ਉਸ ਤੋਂ ਬਾਅਦ ਜੋ ਪ੍ਰਸਕ੍ਰਾਈਬਡ ਮੈਡੀਸਨ ਹੈ ਉਹਨੂੰ ਯੂਜ਼ ਕਰਨ ਤਾਂ ਕਿ ਅਸੀਂ ਠੀਕ ਹੋ ਪਾਈਏ।
ਜੀ ਡਾਕਟਰ, ਇੱਕ ਚੀਜ਼ ਮੈਂ ਹੋਰ ਤੁਹਾਡੇ ਤੋਂ ਜ਼ਰੂਰ ਪੁੱਛਣਾ ਚਾਹਾਂਗੀ, ਜੋ ਸਾਡੇ ਘਰਾਂ ਦੇ ਅੰਦਰ ਬਜ਼ੁਰਗ ਨੇ, ਕਿੰਨੇ ਸਮੇਂ ਦੇ ਅੰਦਰ ਅੰਦਰ ਉਹਨਾਂ ਦਾ ਆਈ ਚੈੱਕਅਪ ਹੋਣਾ ਬਹੁਤ ਜ਼ਰੂਰੀ ਹੈ?
As per the WHO standards ਸਾਨੂੰ 1.5 ਸਾਲ ਦੇ ਬਾਅਦ ਆਈ ਚੈੱਕਅਪ ਕਰਾਉਣਾ ਮੈਂਡੇਟਰੀ ਹੈ। ਅਗਰ ਮੈਂ ਪੇਸ਼ੈਂਟ ਡਾਇਬਟਿਕਸ ਨੇ ਜਾਂ ਹਾਈਪਰਟੈਂਸਿਵ ਨੇ, ਉਹਨਾਂ ਦੇ ਵਿੱਚ 1 ਸਾਲ ਦੇ ਵਿੱਚ ਵਿੱਚ ਆਈ ਚੈੱਕਅਪ ਕਰਾਉਣਾ ਬਹੁਤ ਜ਼ਰੂਰੀ ਹੈ।
ਜੀ
ਯੂਜੂਅਲੀ ਇੰਡੀਆ ਦੇ ਵਿੱਚ after 60 70% population is suffering with, Punjab ਦੇ ਵਿੱਚ suffering with diabetes and hypertension, so ਉਹਨਾਂ ਨੂੰ ਹਰ ਸਾਲ ਆਈ ਚੈੱਕਅਪ ਕਰਾਉਣਾ ਬਹੁਤ ਜ਼ਰੂਰੀ ਹੈ।
ਜੀ ਠੀਕ ਹੈ। ਔਰ ਡਾਕਟਰ, ਲਾਈਫ ਸਟਾਈਲ ਦਾ ਹਾਲਾਂਕਿ ਅਸੀਂ ਬਹੁਤ ਜ਼ਿਕਰ ਕਰ ਰਹੇ ਸੀ ਇਸ ਤੋਂ ਪਹਿਲਾਂ ਵੀ ਕਿ ਬਹੁਤ ਉਹ ਰੋਲ ਅਦਾ ਕਰਦੀ ਹੈ ਚੀਜ਼। ਖਾਣ ਪੀਣ ਦਾ ਜਦੋਂ ਅਸੀਂ ਕਹਿੰਦੇ ਹਾਂ ਡਾਕਟਰ, ਤਾਂ ਉਸ ਦੇ ਵਿੱਚ ਤੁਹਾਡੇ ਕੀ ਸੁਜੈਸ਼ਨਸ ਹੋਣਗੇ ਕਿ ਅਸੀਂ ਆਪਣੀ ਅੱਖਾਂ ਦੀ ਦੇਖਭਾਲ ਕਿਵੇਂ ਕਰ ਸਕਦੇ ਹਾਂ?
ਸਾਨੂੰ ਜ਼ਿਆਦਾ ਗ੍ਰੀਨ ਲੀਫੀ ਵੈਜੀਟੇਬਲਸ ਤੇ ਫੋਕਸ ਰੱਖਣਾ ਚਾਹੀਦਾ, because ਉਹਨਾਂ 'ਚ ਐਂਟੀਆਕਸੀਡੈਂਟਸ ਬਹੁਤ ਜ਼ਿਆਦਾ ਮਾਤਰਾ 'ਚ ਹੁੰਦੇ ਨੇ। ਸਾਨੂੰ ਏਜ ਨਾਲ ਜਿਵੇਂ ਸਾਡੀ ਆਈਜ਼ ਦੇ ਪਰਦੇ, ਸੈਲਸ, ਲੈਂਸ, ਕੋਰਨੀਆ, ਹਰ ਚੀਜ਼ ਦੇ ਵਿੱਚ ਵੀਕਨੈਸ ਆਉਂਦੀ ਹੈ। ਜਿੰਨੇ ਐਂਟੀਆਕਸੀਡੈਂਟਸ ਅਸੀਂ ਜ਼ਿਆਦਾ ਕੰਜ਼ਿਊਮ ਕਰਦੇ ਹਾਂ, ਓਨਾ ਸਾਡੀ ਅਗਲੀ ਲਾਈਫ ਦੇ ਵਿੱਚ ਆਈਜ਼ ਦੀ ਹੈਲਥ ਮੇਨਟੇਨ ਰਹਿੰਦੀ ਹੈ। ਪਾਣੀ ਦੀ ਕਨਸੈਂਟ੍ਰੇਸ਼ਨ ਪੀਣ ਦੀ ਜ਼ਿਆਦਾ ਹੋਣੀ ਚਾਹੀਦੀ ਹੈ, ਲਿਕੁਇਡ ਜ਼ਿਆਦਾ ਇਨਟੇਕ ਕਰੋ, ਲਿਕੁਇਡ ਨਾਲ ਡਰਾਈਨੈਸ ਘੱਟ ਆਉਂਦੀ ਹੈ। ਹੈਲਦੀ ਡਾਈਟ ਲਓ, ਫਰੂਟਸ ਲਓ, ਵੈਜੀਟੇਬਲਸ ਲਓ, ਸਾਰਾ ਕੁਝ ਖਾਓ, ਬੈਲੈਂਸ ਦੇ ਵਿੱਚ ਲਓ, ਇੱਕ ਚੀਜ਼ ਉੱਤੇ ਫੋਕਸ ਕਰਨਾ ਨਹੀਂ। ਕੁਝ ਪੇਸ਼ੈਂਟ ਮੇਰੇ ਕੋਲ ਆ ਕੇ ਪੁੱਛਦੇ ਨੇ ਡਾਈਟ ਵਿੱਚ ਵਿਟਾਮਿਨ ਏ ਕਿੰਨਾ ਲਈਏ। ਇਕੱਲਾ vitamin A is not easy to digest, ਉਹਨੂੰ ਡਾਈਜੈਸਟ ਕਰਨਾ ਈਜ਼ੀ ਨਹੀਂ ਹੈ। ਸਾਨੂੰ ਹੋਰ ਕਈ ਚੀਜ਼ਾਂ ਚਾਹੀਦੀਆਂ ਨੇ, ਜ਼ੈਂਥਿਨ, lutein, vitamin C, vitamin E, ਸਭ ਕੁਝ ਆਈਜ਼ ਦੇ ਲਈ ਬਹੁਤ ਜ਼ਰੂਰੀ ਹੈ।
ਜੀ
ਸੋ ਇੱਕ ਬੈਲੈਂਸ ਡਾਈਟ ਜੇ ਅਸੀਂ ਯੂਜ਼ ਕਰ ਰਹੇ ਹਾਂ, ਉਹਦੇ ਵਿੱਚ ਸਭ ਕੁਝ ਕਵਰ ਹੁੰਦਾ ਹੈ।
ਠੀਕ ਜੀ ਠੀਕ ਹੈ। ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ। ਕੀ ਹੈ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਲਖਵੰਤ ਸਿੰਘ ਬੋਲ ਰਿਹਾ ਜੀ, ਹੁਸ਼ਿਆਰਪੁਰ ਤੋਂ।
ਜੀ ਸਰ।
ਤੁਸੀਂ ਆਪਣੀ ਸਮੱਸਿਆ ਦੱਸ ਸਕਦੇ ਹੋ ਸਰ, ਡਾਕਟਰ ਸੁਣ ਰਹੇ ਨੇ।
ਮੈਡਮ, ਮੇਰੇ ਨਾ ਲੈਫਟ ਅੱਖ 'ਚ ਕਾਲਾ ਮੋਤੀਆ ਆ ਗਿਆ।
ਜੀ।
ਤੇ ਮੈਂ ਇਹਦਾ ਇਲਾਜ ਕਰਵਾ ਰਿਹਾ, ਲੇਕਿਨ ਵੱਧ ਰਿਹਾ, ਉੱਥੇ ਰੁਕਿਆ ਨਹੀਂ ਗਾ। ਮੈਂ ਤਾਂ ਪੁੱਛਣਾ ਚਾਹੁੰਦਾ, ਇਹ ਰੁਕ ਜਾਂਦਾ ਜਾਂ ਵੱਧਦਾ ਹੀ ਰਹਿੰਦਾ?
ਜੀ ਜੀ ਡਾਕਟਰ। ਡਾਕਟਰ, ਸਵਾਲ ਤੁਸੀਂ ਸੁਣ ਪਾਏ? ਤੁਹਾਡੇ ਤੱਕ ਪਹੁੰਚੀ ਆਵਾਜ਼? ਤਾਂ ਜਿਵੇਂ ਹੀ ਡਾਕਟਰ ਦੇ ਨਾਲ ਸਾਡਾ ਦੁਬਾਰਾ ਸੰਪਰਕ ਹੋਏਗਾ ਤਾਂ ਅਸੀਂ ਜਵਾਬ ਜ਼ਰੂਰ ਲਾਂਗੇ, ਕਿਉਂਕਿ ਤੁਸੀਂ ਤਕਲੀਫ 'ਚ ਹੋ ਔਰ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਉਸ ਤਕਲੀਫ ਨੂੰ ਘੱਟ ਕਰ ਸਕੀਏ। ਔਰ ਬਹੁਤ ਹੀ ਕਾਬਿਲ ਡਾਕਟਰ ਸਾਡੇ ਨਾਲ ਸਮਾਂ ਜਿਹੜਾ ਹੈ ਉਹ ਆਪਣੇ ਬਿਜ਼ੀ ਸ਼ਡਿਊਲ ਚੋਂ ਕੱਢ ਕੇ ਸਾਡੇ ਨਾਲ ਜੁੜਦੇ ਨੇ ਔਰ ਤੁਹਾਡੀਆਂ ਸਮੱਸਿਆ ਨੂੰ ਦੂਰ ਕਰਨ ਦੀ ਸਾਡੀ ਕੋਸ਼ਿਸ਼ ਰਹਿੰਦੀ ਹੈ। ਤਾਂ ਡਾਕਟਰ ਸਾਡੇ ਨਾਲ ਜੁੜੇ ਨੇ। ਡਾਕਟਰ, ਇੱਕ ਕਾਲਰ ਸਾਡੇ ਨਾਲ ਜੁੜੇ ਸੀ, ਉਹ ਕਹਿ ਰਹੇ ਨੇ ਕਿ ਉਹਨਾਂ ਦੀ ਅੱਖ 'ਚ ਕਾਲਾ ਮੋਤੀਆ ਹੈ ਔਰ ਉਸ ਦਾ ਟ੍ਰੀਟਮੈਂਟ ਵੀ ਲੈ ਰਹੇ ਨੇ, ਲੇਕਿਨ ਦਿੱਕਤ ਡਾਕਟਰ ਉਹਨਾਂ ਨੂੰ ਇਹ ਸੀ ਕਿ ਉਹ ਕਹਿ ਰਹੇ ਨੇ ਕਿ ਉਹ ਘਟਣ ਦੀ ਜਾਂ ਰੁਕਣ ਦੀ ਜਗ੍ਹਾ ਉਹ ਵੱਧ ਰਿਹਾ ਹੈ। ਅਜਿਹਾ ਕਿਉਂ ਹੋ ਰਿਹਾ ਹੈ?
ਜੇ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਸਾਨੂੰ ਓਪੀਨੀਅਨ ਇੱਕ ਹੋਰ ਲੈਣੀ ਚਾਹੀਦੀ ਹੈ ਕਿ ਜੇ ਸਿਰਫ ਦਵਾਈ ਦੇ ਨਾਲ ਉਹ ਕਾਲਾ ਮੋਤੀਆ ਨਹੀਂ ਰੁਕ ਰਿਹਾ ਤੇ ਕਈ ਵਾਰੀ ਉਹਦੀ ਸਰਜਰੀ ਪਲਾਨ ਕਰਨੀ ਪੈਂਦੀ ਹੈ, ਸੋ that ਅਸੀਂ ਉਹਨੂੰ ਜਲਦੀ ਡਰੇਨ ਆਫ ਕਰਕੇ ਪ੍ਰੈਸ਼ਰ ਨੂੰ ਮੇਨਟੇਨ ਕਰ ਲਈਏ। ਸੋ ਯੂਜੂਲੀ ਜਿਹੜੇ ਕਾਬਿਲ ਡਾਕਟਰ ਤੁਹਾਡੇ ਜਿਹਨਾਂ ਤੁਸੀਂ ਕੰਸਲਟ ਕਰ ਰਹੇ ਹੋ, ਉਹ ਇਸ ਚੀਜ਼ ਨੂੰ ਜ਼ਰੂਰ ਦੇਖਣਗੇ ਕਿ ਜੇ ਉਹ ਮੈਡੀਸਨਸ ਦੇ ਨਾਲ ਕੰਟਰੋਲ ਨਹੀਂ ਹੋ ਪਾ ਰਿਹਾ ਤੇ ਉਹਨੂੰ ਸਰਜਰੀ, ਇੱਕ ਲੇਜ਼ਰ ਸਰਜਰੀ ਜਿਹੜੀ ਅਸੀਂ ਕਰਦੇ ਹਾਂ, ਬਹੁਤ ਸਿੰਪਲ ਸਰਜਰੀ ਹੈ, ਉਹਨੂੰ ਡਾਕਟਰ ਪਲਾਨ ਜ਼ਰੂਰ ਕਰਕੇ ਉੱਤੇ ਵਰਕ ਕਰਨਗੇ।
ਜੀ ਅੱਛਾ ਡਾਕਟਰ, ਇਹ ਜੋ ਰਿਕਵਰੀ ਵਾਲਾ ਇਹ ਸਕਸੈਸਫੁਲ ਰੇਟ ਹੁੰਦਾ ਹੈ ਡਾਕਟਰ, ਉਹ ਕਿੰਨੇ ਫੀਸਦ ਹੁੰਦਾ ਹੈ ਕਿ ਬਿਲਕੁਲ ਨਜ਼ਰ ਜਿਹੜੀ ਅਗਰ ਅਸੀਂ ਸਹੀ ਸਮੇਂ ਦੇ ਉੱਤੇ ਸਹੀ ਉਪਚਾਰ ਸ਼ੁਰੂ ਹੁੰਦਾ ਹੈ ਤਾਂ ਰਿਕਵਰੀ 100% ਪੋਸੀਬਲ ਹੁੰਦੀ ਹੈ?
ਕਾਲੀ ਬਿਲਕੁਲ, ਜੇ ਤੁਸੀਂ ਡਾਇਬਟਿਕ ਨਹੀਂ ਹੋ, ਹਾਈਪਰਟੈਂਸਿਵ ਨਹੀਂ ਹੋ, ਜੇ ਅਸੀਂ ਉਹਨੂੰ ਟਾਈਮ ਸਿਰ ਕੰਟਰੋਲ ਕਰ ਲਈਏ ਤਾਂ ਪੂਰਾ 100% ਰਿਕਵਰ ਕਰ ਸਕਦਾ ਹੈ। ਇਸ ਲਈ ਬਹੁਤ ਡਿਪੈਂਡ ਕਰਦਾ ਤੁਸੀਂ ਕਿਸ ਸਟੇਜ ਤੇ ਡਾਇਗਨੋਸ ਕਰਵਾ ਰਹੇ ਹੋ ਉਹਨੂੰ, ਕਿਸ ਤਰ੍ਹਾਂ ਟ੍ਰੀਟਮੈਂਟ ਨੂੰ ਫੋਲੋ ਕਰ ਰਹੇ ਹੋ, ਕਿੰਨਾ ਰਿਗਰਸਲੀ ਆਪਣੀ ਫੋਲੋ ਅਪਸ ਤੇ ਜਾਂਦੇ ਹੋ ਤਾਂ ਕਿ ਚੀਜ਼ ਨੂੰ ਕੰਟਰੋਲ ਕੀਤਾ ਜਾ ਸਕੇ, ਤੁਹਾਡੀ ਸਿਸਟਮਿਕ ਹੈਲਥ ਕਿਸ ਤਰ੍ਹਾਂ ਦੀ ਹੈ, ਤੁਹਾਨੂੰ ਹੋਰ ਕੋਈ ਏਲਮੈਂਟ, ਕੋਈ ਬਾਡੀ ਦੇ ਹੋਰ ਕੋਈ ਇਸ਼ੂਜ਼ ਤੇ ਨਹੀਂ ਹੈ। ਜੇ ਮੈਨੂੰ ਬਾਡੀ ਦੇ ਕੋਈ ਹੋਰ ਇਸ਼ੂਜ਼ ਨਹੀਂ, ਉਸ ਕੇਸ ਵਿੱਚ ਰਿਕਵਰੀ ਜ਼ਰੂਰ ਸਲੋ ਹੁੰਦੀ ਹੈ, ਪਰ ਅਗਰ ਮੈਂ ਬਾਡੀ ਦੀ ਹੈਲਥ ਵਾਈਜ਼ ਬਿਲਕੁਲ ਨਾਰਮਲ ਹੈ, ਸਿਰਫ ਕਾਲੇ ਮੋਤੀ ਦਾ ਇਸ਼ੂ ਹੈ, ਤੇ ਰਿਕਵਰੀ is 100% possible.
ਇੱਕ ਲਾਸਟ ਸਵਾਲ ਡਾਕਟਰ ਮੇਰਾ ਇਹ ਹੋਏਗਾ ਕਿ Glaucoma ਜੋ ਯੰਗਸਟਰਸ ਨੇ, ਕਿ ਉਹ ਬੇਫਿਕਰ ਰਹਿਣ ਕਿ ਉਹਨਾਂ ਨੂੰ ਇਹ ਦਿੱਕਤ ਨਹੀਂ ਹੋ ਸਕਦੀ?
Glaucoma ਕਿਸੇ ਵੀ ਏਜ 'ਚ ਆ ਸਕਦਾ ਹੈ। ਯੈਸ, ਜਿਹੜੀ ਪ੍ਰੀਵਲੈਂਸ ਹੈ, ਜੋ ਅਕਰੈਂਸ ਹੈ, ਉਹ 40 ਸਾਲ ਤੋਂ ਬਾਅਦ ਜ਼ਿਆਦਾ ਕਾਮਨ ਮਿਲਦੀ ਹੈ। ਜਿਵੇਂ ਤੁਹਾਨੂੰ ਪਹਿਲੇ ਦੱਸਿਆ ਸੀ, ਫੀਮੇਲਸ ਦੇ ਵਿੱਚ ਜ਼ਿਆਦਾ ਕਾਮਨ ਹੈ, ਮੇਲਸ ਦੇ ਵਿੱਚ ਘੱਟ ਕਾਮਨ ਹੈ।
ਜੀ ਜੀ
ਬਟ ਐਸ ਨਹੀਂ ਕਿ ਅਸੀਂ ਕਹਾਂਗੇ ਕਿ ਬਿਲਕੁਲ ਨਹੀਂ। ਅਗਰ ਤੁਹਾਨੂੰ ਕੋਈ ਵੀ ਸਿੰਪਟਮ ਨਜ਼ਰ ਆਉਂਦਾ ਹੈ, ਕੋਈ redness, pain, headache, extreme sensitivity to light ਬਹੁਤ ਜ਼ਿਆਦਾ, ਤੁਸੀਂ ਇਮੀਡੀਏਟਲੀ ਉਹਨੂੰ ਚੈੱਕਅਪ ਕਰਾਓ ਤਾਂ ਕਿ ਅਸੀਂ ਕੁਝ ਵੀ ਹੋਏ ਤਾਂ ਰੂਲ ਆਊਟ ਕਰ ਸਕੀਏ।
ਠੀਕ ਹੈ ਡਾਕਟਰ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਕੀਮਤੀ ਸਮਾਂ ਦਿੱਤਾ ਔਰ ਇੰਨੀ ਵੈਲਿਊਏਬਲ ਇਨਫੋਰਮੇਸ਼ਨ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। ਸ਼ੁਕਰੀਆ ਡਾਕਟਰ।
ਤਾਂ ਸੰਜੀਵਨੀ ਦੇ ਵਿੱਚ ਅੱਜ ਇੰਨਾ ਹੀ ਸੀ। ਕੱਲ੍ਹ ਨੂੰ ਇੱਕ ਨਵੇਂ ਟੌਪਿਕ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦੀਪਤੀ ਸ਼ਰਮਾ ਨੂੰ ਦਿਓ ਇਜਾਜ਼ਤ। ਧੰਨਵਾਦ।